ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ
ਅੱਜ ਬਾਈ
ਵੀ ਹੈ ਪੂਰੇ।
ਬਾਈ।
ਸਾਡੇ ਕੋਲ ਮੇਜਰ ਬਾਈ ਪਹੁੰਚਿਆ ਵਾ ਅੱਜ।
ਹਾਂ
ਮੇਜਰ ਬਾਈ ਆ ਗਿਆ, ਚਲੋ ਸਾਡੇ ਕੋਲ ਮਾਰ ਦਿੰਦਾ ਬਾਈ ਕਦੇ ਕਦੇ ਗੇੜਾ।
ਹਾਂ ਬਾਈ, ਸਾਡੇ ਕੇ ਪਿਆਰ ਵਧੀਆ ਬਾਈ ਦਾ, ਤੇ ਅਸੀਂ ਕਿਉਂਕਿ ਬਾਈ ਆਪਣਾ ਤਾਂ ਹਰੇਕ ਬੰਦੇ ਕੋਲ ਐਦਾਂ ਹੀ ਆ, ਤੇ ਮੇਜਰ ਬਾਈ ਬੰਦਾ ਬਹੁਤ ਘੈਂਟ ਆ, ਕਿਉਂਕਿ ਬਾਈ ਸਾਡੇ ਕੋਲ ਉੱਠਣੀ ਬਹਿਣੀ ਬਾਈ ਦੀ ਆ।
ਹਾਂ
ਚਲੋ ਬਾਈ ਸੁਭਾਅ ਦਾ ਬਹੁਤ ਚੰਗਾ ਤੇ ਸਾਡੇ ਕੋਲ ਆ ਕੇ ਬੈਠ ਜਾਂਦਾ, ਚਲੋ ਅਸੀਂ ਗੱਲਾਂ ਬਾਤਾਂ ਕਰ ਲੈਂਦੇ ਹਾਂ।
ਹੂੰ ਬਾਈ ਆ ਜਾਂਦਾ ਸਾਡੇ ਕੋਲ ਕਦੇ ਕਦੇ ਗੇੜਾ ਮਾਰ ਦਿੰਦਾ
ਹੁਣ ਕੰਮ ਤੇ ਆਏ ਤੇ ਬਾਈ, ਅਸੀਂ ਕੰਮ ਤੇ ਆ ਕੇ ਇਕੱਠੇ ਹੋ ਕੇ ਬੈਠ ਗਏ।
ਬਾਈ। ਉਧਰ ਪਹੁੰਚ ਗਿਆ ਤਾਂ ਫਿਰ ਤੂੰ ਵੀ ਹੈ।
ਹੂੰ ਉੱਥੇ ਜਾ ਰਿਹਾ ਤਾਂ ਮੈਂ ਥੋੜੇ ਪਾਸ
ਹੋਰ ਮੇਜਰ ਬਾਈ ਠੀਕ ਆ?
ਕਿੰਨੇ ਵਜੇ ਸ਼ਾਮ ਨੂੰ ਗਿਆ ਤਾਂ?
ਸ਼ਾਮ ਨੂੰ, ਮੈਂ ਥੋੜੇ ਪਾਸ ਸਾਢੇ ਕੁ ਚਾਰ ਵਜੇ, ਸਾਢੇ ਚਾਰ ਇੱਥੇ,
ਮੈਂ ਉਦਣ
ਹੈ
ਸਾਢੇ ਕੁ ਚਾਰ ਵਜੇ ਯਾਰ।
ਉਦਣ ਮੈਂ ਮੇਤੇ ਨਹੀਂ ਆ ਹੋਇਆ
ਉਹ ਬੱਲਾ ਬੱਲਾ ਖਾਲਾ ਕੱਢਿਆ ਵਾ ਸੀ ਪਰ ਹੈ ਮੈਂ ਲੇਟ ਹੋ ਗਿਆ ਹੈ।
ਬਾਜੀ ਹੁਣ ਚਾਚਾ ਵੀ ਆ ਗਿਆ ਉਧਰ ਬਾਈ। ਹਾਂ ਹਾਂ, ਠੰਡਾ ਲਿਆਂਦਾ ਹੋਇਆ ਬਾਈ, ਕਿਉਂਕਿ ਗੁਰਸਿੱਖ ਬੰਦੇ ਦੋ ਸਾਡੇ ਵਿੱਚ,
ਚਾਚੇ ਸਤਿ ਸ੍ਰੀ ਅਕਾਲ।
ਬਾਈ।
ਅਸੀਂ ਉਹਨਾਂ
ਇਹ
ਠੰਡੇ ਨੂੰ ਕਿਹਾ ਹੋਵੇ ਵਿੱਚ ਮਿਲਾ ਲਓ ਤਾਂ ਕਿਹਾ ਠੰਡਾ
ਦੀ ਅਸੀਂ
ਨਹੀਂ ਨਹੀਂ
ਦਿਖਣਾ ਹੀ ਨੀ ਚਾਹੀਦਾ, ਠੀਕ ਨਹੀਂ ਬਈ?
ਠੰਡਾ ਠੰਡਾ ਪੀਂਦੇ ਆ ਬਾਈ, ਆਏ ਵੀ ਨਾ
ਮੈਂ
ਹਾਂ,
ਸਮਝੋ ਕਿਤੇ ਪੈਗ ਲਾਉਣ ਲੱਗੇ ਹੋਏ ਆ।
ਨਾ ਠੰਡਾ
ਮੈਂ ਤਾਂ
ਚਾਚਾ ਵੀ ਪਹੁੰਚ ਗਿਆ।
ਦਵਾਈ ਘੋਲੀ ਹੋਈ ਗਲਾਸ ਮਾ,
ਚਾਚਾ ਸਤਿ ਸ੍ਰੀ ਅਕਾਲ ਕਰਦੇ ਬਾਈ ਉਧਰ ਨੂੰ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਲਓ ਜੀ ਚਾਚਾ ਪਹੁੰਚ ਗਿਆ।
ਵਿੱਚੇ ਮਿਲਾ ਲਓ ਸਾਲਾ ਸਾਰਾ ਕੁਝ, ਠੀਕ ਨਹੀਂ ਬਈ?
ਮਿਰਚ ਲੂਣ ਮਿਰਚ ਪਾ ਦੇਣਾ।
ਹਾਂ,
ਨਾ ਨਾ ਬਾਈ ਬੰਦੇ ਸਾਰਿਆਂ ਨੂੰ ਪਤਾ ਹੁੰਦਾ।
ਤੇ ਬਾਈ ਉੜਿਆ ਬਹੁਤ ਆ, ਉਹ ਬਚਾ ਇਹੋ ਜਿਹੀ ਗੱਲ ਨਹੀਂ ਹੈ ਭੈਣ ਚੋ
ਬਚਾ ਬਹੁਤ ਉੜਿਆ ਬਈ।
ਠੀਕ ਆ, ਵਧੀਆ ਰਹਿੰਦੇ
ਵਧੀਆ ਯਾਰ, ਮਤਲਬ ਜਿੱਕਣਾ ਉਹ।
ਉਹ ਥੋੜੀ ਜਿਹੀ ਇਹਨੂੰ ਜਿਹੜੀ ਦਵਾਈ ਦੱਸੀ ਸੀ ਘਰ ਛੱਡਤੀ ਇਹਨੂੰ ਪਤੰਦਰ
ਨਹੀਂ, ਭੁੱਖ 'ਚ ਭੁੱਖ 'ਚ ਬੈਠਿਆ ਬੱਚਾ,
ਹੁਣ ਮੈਂ ਟੈਰਾਮਾਈਸਿਨ ਲੈ ਕੇ ਆਇਆ ਗੋਲੀ।
ਭੁੱਖ 'ਚ ਬਚਾ। ਮੈਂ ਅੱਜ ਤੇਰੇ ਸਾਹਮਣੇ ਦੇਖਿਆ ਤਾਰੇ ਅੱਜ ਮੈਂ ਜਦ ਉਹੀ ਚੱਪ ਜਾ।
ਕਿਹੜਾ? ਅੱਛਾ
ਹਾਂ, ਦੂਆ
ਆ ਜਿਹੜਾ ਆਇਆ ਪਤਾ
ਵਧੀਆ ਗੱਲ ਆ, ਲੈ ਫੜੋ।
ਇੱਕ ਇਹਦਾ ਭਾਈ ਜਿਹੜਾ, ਇੱਕ ਇਹਦਾ ਭਾਈ ਹੈ ਬੱਚੇ ਦਾ
ਹੂੰ
ਲਓ ਬਾਈ।
ਭਾਈ ਲਾਇਆ ਬਣਾ ਅੱਜ ਬੱਚਾ ਚੰਗਾ ਉੜਿਆ ਅੱਜ
ਡਾਇਆ ਪਤਾ ਨਹੀਂ।
ਗੈਸ ਕਿੰਨਾ ਕੁ ਹੋ ਗਿਆ ਫਿਰ?
ਐਨ ਉਹ। ਮੈਂ ਭੋਗ ਪਾ ਜਾਣਾ ਤਾ,
ਨਹੀਂ ਜਿਹੜੇ ਦੋਨੇ ਟੂਸੇ ਵਾਲਾ ਉੜਦਾ ਤਾਂ ਉਹ ਤੇਰਾ ਹੀ ਤਾਂ, ਉਹ ਉਹ ਤਾਂ ਬਹੁਤ ਚੰਗਾ ਉੜਿਆ ਅੱਜ ਮੈਂ ਦੇਖਦਾ ਤਾਂ।
ਮੇਰਾ ਤਾਂ ਉਹ। ਹਾਂ,
ਹੈਂ
ਮੈਨੂੰ ਮੈਂ ਉਹਨਾਂ ਦਾ ਸਮਝ ਹੀ ਗਿਆ ਪਿੰਡ ਵਾਲਿਆਂ ਦਾ।
ਮੈਂ ਭੋਗ ਪਰ ਜਾਣਾ ਤਾ, ਮੇਰਾ ਤਾਂ ਉਹ।
ਅੱਛਾ
ਕਿੰਨਾ ਟਾਈਮ ਲੱਗ ਗਿਆ?
ਮੈਂ ਤਾਰਿਆ ਉਹ ਸਾਢੇ ਕੁ ਬਾਰਾਂ ਵਜੇ ਤਾਰ ਕੇ, ਪੌਣੇ ਕੁ ਇੱਕ ਵਜੇ ਤਾਰ ਕੇ ਲੰਘ ਗਿਆ ਤਾ ਮੈਂ।
ਉੜਦਾ ਸਾਢੇ ਬਾਰਾਂ ਵਜੇ ਉੜਦਾ ਤਾਂ ਮੈਂ
ਉਹ ਉਦਣ ਉਹ ਵਜਨ ਘਟਾ ਗਿਆ ਤਾ।
ਪੌਣੇ ਇੱਕ ਵਜੇ, ਪੌਣੇ ਇੱਕ ਵਜੇ ਮੈਂ ਤਾਰ ਕੇ ਫਿਰ ਮੈਂ ਭੋਗ ਪਾ ਜਾਣਾ ਤਾ, ਜਿਹੜੇ ਲੰਘ ਗਿਆ ਮੈਂ
ਹਾਂ ਉਦਣ ਉਦਣ ਥੋੜਾ ਜਿਹਾ ਖੁੱਡੇ 'ਚ ਉੱਪਰਾ ਕਰਿਆ ਉਹਨੇ ਉਰੇ, ਉਹ ਤਾਂ ਫਿਰ ਉਦਣ ਉੜਿਆ ਵੀ ਘੱਟ ਆ ਉਹ।
ਉੱਪਰ ਕਰ ਗਿਆ ਉਹ। ਲੈ ਫੇ ਮੈਂ ਉਹਨੂੰ ਬਰੋਟੀਆਂ ਦਿੱਤੀ ਆ ਕਬੂਤਰ ਨੂੰ ਜਾ ਕੇ ਘਰਾਂ, ਮੈਂ ਉਹਨੂੰ
ਗਿਆਰਾਂ ਵੱਜ ਕੇ ਪੰਜ ਮਿੰਟ ਪਰ ਮੈਂ ਤਾਰੇ ਅੱਜ।
ਚਾਚੇ।
ਬਰੋਟੀ ਦੇ ਕੇ ਕਬੂਤਰ ਨੂੰ, ਮੈਂ ਕੱਲੇ ਨੂੰ ਕੱਲੇ ਨੂੰ ਬਰੋਟੀ ਦਿੱਤੀ ਮੈਂ ਪਾਣੀ ਸਿਰਿੰਜ 'ਚ ਘੋਲ ਕੇ, ਪੰਦਰਾਂ ਐਮ ਐਲ ਵਿੱਚ ਘੋਲ ਕੇ ਮੈਂ ਬਰੋਟੀਨ ਦਿੱਤੀ ਉਹਨੂੰ ਕੱਲੇ ਨੂੰ।
ਹੂੰ ਬਰੋਟੋਨ
ਹਾਂ, ਬਰੋਟੀਨ ਤਾਂ ਸੈੱਟ ਹੋਇਆ।
ਆ ਵੇਟ ਜਿਹਾ ਵੱਧ ਜਾਂਦਾ ਫਿਰ।
ਅਬੇ ਜਿਹੜੀ ਕਬੂਤਰੀ ਮੇਰੀ ਕੋ ਕਬੂਤਰੀ ਵੀ ਹੋ ਗਈ ਉੱਕਣੀ ਉਹਦੇ ਮੰਗਣ ਠੰਡੀ ਜੀ ਮਾੜੀ ਜੀ, ਉਹਨੂੰ ਵੀ ਦਿੱਤੀ। ਕੱਲ ਚੱਕਰਾਂ 'ਚ ਨਹੀਂ ਪਾਉਂਦਾ ਮੈਂ, ਇੱਕ ਹੀ ਦਿੰਦਾ ਹੁਣ।
ਆ ਵੀ ਮੈਂ ਹੁਣ ਲੈ ਕੇ ਆਇਆ ਚੱਕ ਆ ਬਾਈ।
ਹੂੰ
ਹੁਣ ਘੋਲੀ ਆ ਦਵਾਈ, ਇਹਨਾਂ ਨੂੰ ਸਾਰਿਆਂ ਨੂੰ ਘੜੇ 'ਚ ਘੋਲ ਦੇਣੀ ਆ ਬਸ, ਮਾੜੀ ਠੰਡਾ ਪਾਣੀ ਦੀ ਜ਼ਿਆਦਾ ਮੈਂ ਤਾਂ ਕਰਕੇ ਰੱਖਿਆ ਹੋਇਆ ਇਹ।
ਆਪਾਂ ਨੇ ਗਲਤੀ ਕਰ ਲਈ ਜੇ ਉਦਣ ਉੜ ਕੇ ਜਦ ਤੱਕ ਤਾਂ ਨਾ ਬਾਈ ਕਹਿੰਦਾ ਵੀ ਤਾਂ ਅਸੀਂ ਧਿਆਨ ਨਹੀਂ
ਹੂੰ
ਟੈਰਾਮਾਈਸਿਨ ਦਾ ਆਏ ਆ ਵੀ ਜਾਂ ਤਾਂ ਕਹਿੰਦੇ ਇਹਦੀ ਬੂੰਦ ਬੂੰਦ ਪਾ ਦਿੰਦੇ ਉਹਦੇ ਮੂੰਹ 'ਚ ਦੋ, ਜਾਂ ਫਿਰ ਇਹ ਦੇ ਦਿੰਦੇ ਲਿਕੁਇਡ।
ਦਿੱਤਾ। ਟਾਈਮ ਬਾਈ ਨੂੰ ਦੇ ਦੇਣਾ ਤਾਂ ਉਦਣ ਮਾੜਾ ਮੋਟਾ, ਨਾਲੇ ਜਿਹੜਾ ਦਰਦ ਦੁਰਦ ਹੁੰਦਾ ਹੁੰਦਾ ਸੈੱਟ ਹੋ ਜਾਂਦਾ।
ਅੰਦਰ ਤੇ ਚੱਕ ਦਿੰਦਾ ਨਾ ਸਾਰਾ ਕੁਝ
ਹੂੰ
ਬਹੁਤ ਉੜਿਆ ਮੇਰਾ ਬੱਚਾ, ਮੇਰਾ ਬੱਚਾ।
ਵਧੀਆ ਉਹ
ਹਾਂ, ਦੂਆ ਬਿੜਾਇਆ ਤਾਂ ਅੱਜ ਇੱਕ ਮੈਂ, ਉਹਦਾ ਭਾਈ ਬਿੜਾਇਆ ਤਾਂ ਅੱਜ ਮੈਂ, ਉਹਦਾ ਭਾਈ ਆਲੇ ਦੁਆਲੇ ਕੋਠੇ ਕੂਠੇ ਗਾਹ ਕੇ।
ਨਹੀਂ ਮੈਂ ਉਹਨਾਂ ਦਾ ਹੀ ਸਮਝ ਗਿਆ, ਮੈਂ ਤਾਂ ਉਹਨਾਂ ਨੇ ਡਾਇਆ ਵਾ। ਮੈਂ ਦੇਖਿਆ ਜਾਂ ਮੈਂ ਗਿਆਰਾਂ ਵੱਜ ਕੇ ਤਿੰਨ ਮਿੰਟ ਕੋਲ ਆਪਣੇ ਕਬੂਤਰ ਤਿੰਨ ਛੱਡੇ ਵੇ ਤੇ ਦੋ, ਉਹ ਮੈਂ ਬੰਦ ਕਰਕੇ ਗਿਆ ਜਦ ਵੀ ਉੱਡਦਾ ਤਾਂ ਉਹ ਟੂਸਿਆਂ ਵਾਲਾ।
ਹਾਂ,
ਅੱਜ ਤਾਂ ਕੱਲ੍ਹ ਡਾ ਲਿਆ ਵੀ ਕਾਲੀ ਜੀ ਦੀ ਕਬੂਤਰੀ ਬਿੰਦੂ ਦੀ ਪਿੰਡ ਆ ਗਈ,
ਨਾ। ਉਦੋਂ ਬਿੰਦੂ ਨੇ ਨਹੀਂ ਛੱਡਿਆ,
ਪਿੰਡਾ ਕਿਤੇ
ਪਿੰਡ ਆ ਗਈ ਸੀ ਪਹਿਲਾਂ ਮਨਸੂਬੇ ਮਨਸੂਬੇ ਦੇ ਪਿੰਡ
ਸੋਨੀ ਦਾ ਵੀ ਬੈਠ ਗਿਆ ਤਾਂ।
ਉਨੀ ਵਾਲਾ ਦਾ ਅੱਧਾ ਘੰਟਾ ਲਾਇਆ।
ਸੋਨੇ ਦਾ ਟੱਚ ਮਾਰ ਕੇ ਭੈਣ ਚੋ ਬਾਜੀ ਨੂੰ ਵੇੜ ਗਿਆ ਪਰ ਉਹ।
ਹਾਂ
ਹੂੰ, ਬੈਠ ਗਿਆ।
ਉੜਿਆ ਤਾਂ ਵਧੀਆ।
ਉੜਿਆ ਵਧੀਆ, ਪਰ ਅੱਧਾ ਘੰਟਾ ਖਰਾਬ ਕਰ ਗਿਆ।
ਸੋਨੇ ਦੀ ਵੀ ਕਿਸਮਤ ਮਾੜੀ ਹੋਆ, ਦੀ ਕਿਸਮਤ ਆ।
ਹੂੰ ਲਾਸਟ ਟਾਈਮਾਂ 'ਚ ਹਾਰ ਜਾਣਾ
ਜਿਹੜਾ ਬੰਦਾ ਕਹੇ,
ਤੋਤੂ
ਉਹਦਾ।
ਜਿਹੜਾ ਬੰਦਾ ਜਿੱਥੇ ਮੈਂ ਚੱਲਦਾ ਕਿਸੇ ਤੇ ਕਬੂਤਰ ਫੜ ਕੇ ਲੁਕਾਉਂਦਾ ਜਾਂ ਕਬੂਤਰ ਨਹੀਂ ਦਿੰਦਾ ਨਾ, ਉਹ ਬੰਦਾ ਜਿੱਤਦਾ ਹੀ ਨਹੀਂ ਹੈਗਾ।
ਦਾ ਜਦ ਗਿਆ ਮੈਂ, ਜਦ ਤੋਤੂ ਦਾ ਬੈਠ ਗਿਆ ਤਾਂ। ਹਾਂ। ਹੂੰ।
ਆਹ ਤਾਂ ਹੈ ਹੀ ਹੈ।
ਕੁਦਰਤ ਵੱਲੋਂ ਵੀ ਆ, ਚੋਂ ਮੈਂ ਆ ਮੈਂ ਆ
ਉਹ ਬਾਈ ਅਸੀਂ ਤਾਂ ਕਹਿੰਦੇ ਲੋਕ ਸੌਆਂ ਖਾ ਜਾਂਦੇ ਆ,
ਹੂੰ
ਇਹ ਕੁਦਰਤ ਵੱਲੋਂ ਹੀ ਆ।
ਸੌ ਸੌ ਜਦੀ ਖਾ ਜਾਂਦੇ ਆ।
ਜਿਹੜਾ ਬੰਦਾ ਇਮਾਨਦਾਰ ਆ, ਇਮਾਨਦਾਰੀ ਕੇ ਕਬੂਤਰ ਰੱਖੇ ਵੇ ਆ, ਹਰੇਕ ਬੰਦੇ ਦਾ ਪਿਆਰ ਮੁਹੱਬਤ ਕਰਦਾ ਹੈ, ਹਰੇਕ ਬੰਦੇ ਦੇ ਘਰ ਆਏ ਦੀ ਇੱਜ਼ਤ ਕਰਦਾ ਹੈ, ਉਹ ਬੰਦੇ ਨੂੰ ਮਹਾਰਾਜ ਵੀ ਮਦਦ ਕਰਦਾ ਉਹਦੀ।
ਸਹੀ ਗੱਲ ਆ।
ਆਪਾਂ ਨੇ
ਕਬੂਤਰ ਬਾਜੀ ਵਿੱਚ ਉਡਾਉਣ ਤੇ ਪਹਿਲਾਂ ਨਾ ਫਿੱਟ ਹੋਵੇ ਸਾਲਾ ਸਰੀਰ ਤੇ ਜਮਾਂ ਹੀ, ਮਤਲਬ ਹਨਾ ਬਾ ਉਹਦੇ ਉੜਨਾ ਹੀ ਉੜੇ ਜਾਣਾ ਫਿਰ ਤਾਂ।
ਉਹ ਯਾਰ ਉਹੀ ਹੈ ਨਾ,
ਹੁਣ ਜੇ ਕੋਈ
ਇਹ ਨਾਲ ਤਾਂ ਤੂੰ ਜਿਹੜਾ ਉਹ ਦੂਆ ਚੀਨਾ ਜਾਂ ਤਾਂ ਕਿਤੇ ਉਹਨੂੰ ਹੀ ਛੱਡ ਦਿੰਦਾ ਚੀਨੇ ਜਿਹੇ ਨੂੰ,
ਹੂੰ ਕਿਹੜੇ ਨੂੰ
ਜਿਹੜਾ ਨਾਲ ਦਾ ਉਹੀ ਚਾਚੇ ਨੇ ਡਾਇਆ ਹੋਇਆ ਅੱਜ।
ਜਿਹੜਾ ਜਿਹੜਾ ਨਾਲ ਦਾ ਕਿੱਥੇ। ਫਿਰ ਮੈਂ ਉਹੀ ਕਹਿੰਦਾ ਤਾਂ
ਉਦਣ ਉਦਣ ਉਹ ਸਹੀ ਨਹੀਂ ਤਾਂ
ਇਹਦੇ ਕੋਈ ਸਹੀ ਨਹੀਂ ਆਣਾ
ਨਹੀਂ ਨਹੀਂ ਪਤਾ ਕਿਆ ਉਹਨੂੰ
ਸਹੀ ਨਹੀਂ ਤਾਂ ਹੈਗਾ, ਉਹ ਵੇਟ ਘਟਾਇਆ, ਵਜਨ ਨਹੀਂ ਤਾਂ ਹੈਗਾ।
ਜੇ ਤੂੰ ਆਹ ਦੇਖ
ਉਹ ਬੱਚੇ ਉਹ ਬੱਚੇ ਨੂੰ ਸਾਲੇ ਨੂੰ ਅੜੀ ਆ, ਇਹਦਾ ਮਰਜ਼ੀ ਕਬੂਤਰ ਸਾਲੇ ਨੇ ਹਰੇਕ ਤੇ ਕਬੂਤਰਾਂ ਦੇ ਉੱਪਰ
ਹੂੰ
ਬਾ
ਉੱਡਣਾ,
ਨਹੀਂ ਬਚੇ ਅੜਦੇ ਯਾਰ।
ਉਧਰ ਦੇ
ਕਰੀਏ
ਉਹ ਬੱਚਾ ਅੜਦਾ।
ਨਹੀਂ ਬਸ
ਸਹੀ ਥਾ ਹੈਗਾ ਵਿੱਚ ਪਾ ਤਾਂ ਸਹੀ
ਸਾਲੇ ਦੀ ਮਾਂ ਬਾਪ ਬਹੁਤ ਚੰਗੇ ਆ ਉਹਦੇ,
ਨਹੀਂ ਨਹੀਂ
ਲੈ ਪਾਵਾਂ
ਨਹੀਂ ਚੱਲ ਇਹਨੇ ਵੀ ਸਾਲੇ ਨੇ ਕਸਰ ਤਾਂ ਕੋਈ ਨਹੀਂ ਛੱਡੀ ਹੈਗੀ।
ਕਰ ਬਾਈ। ਮੈਂ ਇੰਨਾ ਨਹੀਂ ਪੀ ਹੋਣਾ ਮੇਰੇ ਤੇ, ਪਾ ਕਰੀ ਮਾੜੀ ਸਾਰੀ।
ਕਾਸਾ ਤਾਂ ਛੱਡੀ ਅਖੀਰ ਜਾ ਕੇ ਉੱਥੇ ਬੈਠਣ ਤੇ ਚਾਹੀਦਾ ਇਹਨੂੰ,
ਉਧਰ ਦੇ ਦੇ।
ਕੱਲ ਤਾਂ ਮੈਂ ਪੀਣੀ ਤੂੰ ਉੱਪਰ ਚੱਕਿਆ ਹੋਇਆ ਬਹੁਤ
ਚਲੋ ਇਹਨੇ ਲਾਸਟ ਟਾਈਮ ਜਿਹੜਾ ਸਾਲਾ ਅੱਧਾ ਕੁ ਘੰਟਾ ਪਹਿਲਾਂ ਖਰਾਬ
ਨਾ ਨਾ
ਉਹ ਟਾਈਮ ਬੈਠਣ ਤੇ ਚਾਹੀਦਾ ਇਹਨੂੰ ਬੱਚੇ ਨੂੰ।
ਕਰ ਗਿਆ।
ਜੇ ਉਹ ਟਾਈਮ ਠੰਡਾ ਤਾਂ
ਹਾਂ ਉਹ ਟਾਈਮ 'ਚ, ਹਾਂ ਠੰਡੇ ਟਾਈਮ 'ਚ ਖਰਾਬ ਨਾ ਬੱਚਾ ਨਾ ਅਸਲ 'ਚ ਹਲੇ ਇਹ ਬੱਚਾ ਹਲੇ ਸਾਲਾ
ਚੱਕ ਬਾਈ, ਮੈਂ ਤਾਂ ਨਾ ਇੱਕ ਗਲਾਸ ਲਿਆ
ਹੈ ਵੀ ਉਹ ਹੈ।
ਉੜੇ ਕਬੂਤਰ ਚੰਗੇ ਆ ਸਭ ਦੇ ਲੋਕਾਂ ਦੇ,
ਇਹ ਵੀ ਗਲੀ ਜਾ ਬਾਈ।
ਹੂੰ
ਸਭ ਦੇ ਚੰਗੇ ਉੱਡੇ
ਨਾ। ਸਭ ਤੇ ਵਧੀਆ ਉੜੇ ਕਬੂਤਰ ਤਾਂ, ਪਰ ਸਭ ਤੋਂ ਵਧੀਆ ਗੱਲ ਮੈਨੂੰ ਤਾਂ ਆ ਬਾਈ ਐਂ ਲੱਗ ਚੰਗੀ ਲੱਗੀ ਵੀ ਹਿੱਲਿਆ ਨਹੀਂ ਸਾਲਾ।
ਚੰਗੇ ਹੀ ਹੁਣ ਅਗਲਾ ਪੈਸੇ ਲਾਉਂਦਾ ਯਾਰ, ਚੰਗੇ ਹੀ ਲੈ ਕੇ ਜਾਂਦਾ।
ਯਾਰ। ਜਦ ਨਾ ਕਿਸੇ
ਆਪਾਂ
ਹਾਂ
ਬੰਦੇ ਕੋਲ ਕਬੂਤਰ ਬਣ ਜਾਣ, ਉਹ ਕਿਸੇ ਦਾ ਕਬੂਤਰ ਨਹੀਂ ਫੜਦਾ ਹੈਗਾ।
ਫਿਰ ਫਿਰ ਉਹ ਉਹੀ ਹੈ ਨਾ
ਤਜਰਬਾ ਉਹ ਬੰਦਾ ਨਾ ਵੀ ਕਹਿੰਦਾ ਮੰਨੂ ਕਾ ਲੋੜਾ, ਕਹਿੰਦਾ ਕਬੂਤਰ ਫੜ ਕੇ ਆ, ਅਸੀਂ ਮੇਰੇ ਹੈਗੇ ਮੇਰੇ ਕੋਲ, ਚੱਲ ਅਸੀਂ ਕਾਹਨੂੰ ਕਿਸੇ ਦੀ ਮਿਕਸ ਪਾਉਣੀ ਵਿੱਚ ਲਿਆ ਕੇ।
ਬਸ ਬਸ ਬਸ
ਉਹ ਰੁੱਕਾ ਮਾਰ ਕੇ, ਹੁਣ ਸਾਡਾ ਹੀ ਯਾਰ ਕਾਰਡ, ਅਸੀਂ ਇੱਕ ਦੂਜੇ ਦੇ ਰੁੱਕਾ ਮਾਰ ਕੇ ਕਬੂਤਰ ਦਿੰਦੇ ਆ। ਜੇ ਉਹਨਾਂ ਨੂੰ ਨਾ ਵੀ ਪਤਾ ਹੋਵੇ ਮੇਰੇ ਪੜੋਸੀਆਂ ਨੂੰ, ਮੈਂ ਜਦੇ ਦੱਸ ਦਿੰਦਾ, ਮੈਂ ਜਦੇ ਕਹਿੰਦਾ ਭਾਈ ਤੁਹਾਡਾ ਕਬੂਤਰ
ਸਾਡੇ ਕੋਲ ਤਾਂ ਸਾਲਾ ਇੱਕ ਰੁਪਈਆ ਆਉਂਦਾ ਵੀ ਨਹੀਂ।
ਮੇਰੇ ਪਾਸ ਹੈ।
ਮੇਰੇ ਕੋਲ ਲੈ ਲਓ ਆਪਣਾ।
ਹੁਣ ਕੱਲ ਪਰਸੋਂ ਉੱਥੇ ਕੱਲੂ ਪੁੱਛਦਾ ਮੈਨੂੰ, ਕਹਿੰਦਾ ਬੱਚੇ, ਮੈਂ ਕਿਹਾ ਬਾਈ ਇੱਕ ਮੇਰੇ ਵਾਲੇ ਉਹ ਸਾਹਮਣੇ ਚਵਾਰਾ ਏ, ਉਹਦੇ ਉੱਪਰ ਬੈਠਾ ਵਾ ਜੀ ਲਾਲ ਜਿਹਾ।
ਸਾਡੇ ਕੋਲ ਆਉਂਦਾ ਹੀ ਨਹੀਂ ਬਾਈ ਇੱਧਰ। ਸਾਡੀ ਆ ਜਿਹੜੀ ਲੋਕੇਸ਼ਨ ਆ ਰੋਡ ਵਾਲੀ, ਇੱਥੇ ਆਉਂਦਾ ਹੀ ਨਹੀਂ ਕੋਈ।
ਫਿਰ ਉਹਨੇ ਤੇਰਾ ਲੱਤਿਆ, ਕਹਿੰਦਾ ਯਾਰ ਉਦੋਂ ਨਾ ਹੋਵੇ ਉਹ ਉਦਣ ਹੀ
ਲਾਲ ਟੂਸੇ ਬਚਾ ਤਾਂ ਉਹ ਨਵਾਂ ਡਾਇਆ ਵਾ।
ਕਦ ਕਿੱਦਣ
ਨਾ ਸਾਡਾ ਸੋਨੀ ਰੱਖੇ, ਸਾਡਾ ਸੋਨੀ ਵੀ ਰੱਖਦਾ,
ਹੋ ਗਏ ਪਰਸੋਂ ਚੌਥੇ ਦੀ ਗੱਲ ਹੈ।
ਹਾਂ ਸੋਨੀ ਦੇ ਦਿੰਦਾ ਸਾਨੂੰ,
ਲਾਲ
ਸੋਨੀ ਵੀ ਬਾਈ, ਸੋਨੀ ਵੀ ਫੋਨ
ਲਾਲ ਟੂਸੇ ਲਾਲ ਟੋਲੀ
ਹਾਂ
ਸੋਨੀ ਸਾਨੂੰ ਜਦੇ
ਕਰਕੇ
ਮੇਰੇ ਹੀ ਤਾਂ ਸ਼ੱਕ ਆ।
ਫੋਨ ਕਰ ਦਿੰਦਾ।
ਹਾਂ ਬਸ ਛੇ ਅੱਖ ਚਿੱਟਾ ਆ ਗਿਆ ਕਿੱਥੇ ਮੇਰੇ ਲਾਗ ਉੱਪਰ।
ਹਾਂ ਕਿੱਥੇ ਬੈਠਾ ਤਾ ਉਹ?
ਆਇਆ ਨਹੀਂ ਸਾਜਰੇ ਉੱਡਦਾ ਤਾਂ ਉਦੋਂ ਜਿੱਦਣ ਬਾਜੀ ਜਿੱਤੇ ਤੁਸੀਂ।
ਉਹ ਪਤਾ ਕਿਆ ਹੋਇਆ ਬਾਈ, ਬੱਚਾ ਨਵਾਂ ਤਾਂ ਜ਼ੋਰ ਮਾਰ ਕੇ ਜ਼ਿਆਦਾ ਤੁਹਾਨੂੰ ਹੈ, ਗਰਮੀ ਉੱਧਰ ਪਈ ਬਹੁਤ, ਉਹ ਟੱਪਲ ਗਿਆ, ਔਟਲ ਗਿਆ ਉਹ, ਜਾਂ
ਹਾਂ
ਨਵਾਂ ਹੀ ਡਾਇਆ ਤਾਂ, ਨਵਾਂ ਡਾਇਆ ਤਾਂ,
ਜਾਂ ਹੋ ਸਕਦਾ ਬੇਰੀ ਵੀ ਪੈ ਗਈ ਉਹ।
ਹੈ ਹਾਂ ਨਮ ਚਿੱਟਾ ਚਿੱਟਾ ਦਾ ਜੀ।
ਨਵਾਂ ਡਾਇਆ ਤਾਂ ਲਾਲ ਟੂਸੇ ਤੇ ਕਾਲੀ ਜਿਹੀ ਪੂੰਛ ਆਹ
ਹਾਂ
ਤੇਰੇ ਕੋਲ ਲਾਲ ਚੀਨਾ ਕਬੂਤਰ ਹੈਗਾ, ਉਹ ਚਿੱਟੀਆਂ ਅੱਖਾਂ ਦਾ ਜਿਹੜਾ ਨੀ ਦਿੱਤਾ ਤੈਨੂੰ
ਬੈਠਾ ਵਿੱਚ।
ਉਹ ਤਾਂ ਇਹਨੇ ਵੇਚਤਾ ਦਿੱਤਿਆ ਇਹਨੇ
ਵੇਚਤਾ ਤਾਂ ਉਹ।
ਹੈਗਾ
ਗਲਤ ਕੰਮ ਕਰਿਆ ਕਬੂਤਰ ਵੇਚ ਜੇ ਵੇਚਤਾ ਫਿਰ ਗਲਤ ਕੰਮ ਕਰਿਆ ਹੈਗਾ।
ਕਿੱਥੇ ਇਹ ਦੇਖ ਤੇ ਮੈਂ ਮੈਂ ਤਾਂ ਤੈਨੂੰ ਪਹਿਲਾਂ ਵੀ ਤਾਂ ਆਹੀ ਦੱਸਿਆ ਤਾਂ, ਇੱਕ ਤਾਂ ਹਰੇ ਜੀ ਰੰਗ ਵਾਲੀ ਉਹ ਕਬੂਤਰੀ ਤੇ ਦੋ ਪਤਾ ਨੀ ਤਿੰਨ ਰੋਪੜੇ ਦੇ ਕਾਇ ਤੇ ਕੌਣ ਤੇ ਉਹਨਾਂ ਦਾ ਕਿੱਕਣਾ ਸੱਚ ਉੜਦਾ।
ਨਹੀਂ, ਤੈਂ ਗਲਤ ਕਰਿਆ ਫਿਰ
ਉਹ ਕੁਛ ਕੁਛ ਨਹੀਂ ਸਵਾੜ ਆਉਂਦੇ ਉੱਥੇ।
ਨਾ ਲਾਲਚ ਨਾਲ ਕਬੂਤਰ ਗਲਤ ਵੇਚਿਆ ਤਾਂ ਉਹਦਾ ਬਹੁਤ ਬੱਚੇ ਉੱਡਦੇ ਤੇ ਉਹਦੇ।
ਉਹਦਾ
ਚੱਲ ਹੁਣ ਬਜਟ ਠੀਕ ਆ।
ਉਹ ਕਹਿੰਦਾ ਭਾਜੀ, ਕਹਿੰਦਾ ਮੈਂ ਕਿਹਾ ਵੀਰੇ ਦੇਖ, ਮੈਂ ਮੈਂ ਪਤਾ ਦੇਖ ਮੈਂ ਬੇਈਮਾਨੀ ਮੈਂ ਬੰਦੇ ਕੋਲ ਬੇਈਮਾਨੀ ਨਹੀਂ ਕਰੀ ਉਹਦੇ ਕੋਲ।
ਆ ਉਹ ਤਾਂ ਜਦੀ ਦੱਸਦਾ ਤਾਂ ਵੀ ਇਹ ਬੱਚਾ ਉਡੂਗਾ।
ਮੈਂ ਉਹਨੂੰ ਸੱਚੀ ਗੱਲ ਦੱਸ ਕੇ ਕਿਹਾ ਤਾ, ਮੈਂ ਕਿਹਾ ਵੀਰੇ ਵੀ ਐਤਕੀ ਕਬੂਤਰ ਮੇਰੇ ਮਰ ਗਏ ਤੇ ਬਈ ਮੈਂ ਨਵੇਂ ਬਣਾਏ ਆ ਭਾਈ, ਮੈਂ ਕਬੂਤਰ ਦੇਣ ਲੱਗਿਆ, ਮੈਂ ਕਿਹਾ ਚੈੱਕ ਮੈਂ ਕਰਨਾ ਵੀਰੇ, ਚੈੱਕ ਤੂੰ ਕਰ ਲੈ, ਠੀਕ
ਹਾਂ,
ਹੂੰ
ਆ। ਮੈਂ ਕਿਹਾ ਕੱਲ੍ਹ ਨੂੰ ਜੇ ਤੇਰੇ ਕੋਲ ਨਹੀਂ ਉੱਡੇ, ਮੈਂ ਭਾਈ ਜਿੱਦਾਂ ਮੇਰੇ ਵਧੀਆ ਪਾਸ ਹੋ ਗਏ, ਮੇਰੇ ਕੋਲ ਜ਼ਿਆਦਾ ਉੜਨ ਲੱਗ ਗਏ, ਤਾਂ ਉਹਨਾਂ ਚੋਂ ਮੈਂ ਚੰਗਾ ਬੱਚਾ ਦੇ ਦੂੰਗਾ ਬਣਾ ਕੇ। ਯਾਨੀ ਕਿ ਉਹਨੂੰ ਆਏ ਨਹੀਂ, ਮੈਂ ਨਾਰਾਜ਼ ਨਹੀਂ ਕਰਿਆ ਤਾ ਬੰਦੇ ਨੂੰ। ਉਹ ਕਹਿੰਦਾ ਕੋਈ ਨਾ ਵੀਰੇ, ਆ ਯਾਰ ਰੱਖਣਾ ਨਹੀਂ ਹੈਗਾ ਵੀ ਹੁਣ ਹੁਣ ਜਿੱਕਣਾ ਉਹਦੇ ਕੋਲ ਹੁਣ ਕਬੂਤਰ ਦਊਂਗਾ ਉਹਨੂੰ, ਬੱਚਾ ਦਊਂਗਾ।
ਪੰਜ ਪਤਾ ਨੀ ਛੇ ਲੈ ਗਿਆ ਲੱਤੇ ਤੇ ਥਣੇ ਪਿੰਜਰਾ।
ਹਾਂ ਹਾਂ, ਉਹ ਤਾਂ ਚਲੋ ਕੋਈ ਨਹੀਂ, ਯਾਨੀ ਕਿ ਉਹਨੂੰ
ਹਾਂ
ਪਿੰਜਰਾ ਵੀ ਦੇਤਾ ਮਨਿੰਦਰ ਨੇ,
ਵਧੀਆ ਦਊਂਗਾ ਹੁਣ।
ਹੈਂ ਹਾਂ ਸਾਜਰੇ ਹੀ ਛੇ
ਪਿੰਜਰਾ ਵੀ ਸਾਡੇ ਵਾਲਾ ਹੀ ਲੈ ਗਿਆ, ਉਹ ਮੁੜ ਕੇ ਲੈ ਗਿਆ ਪਿੰਜਰਾ।
ਨਹੀਂ ਨਹੀਂ, ਮੈਂ ਹੀ ਦਿੱਤਾ ਤਾਂ ਉਹ ਕਹਿੰਦੇ ਤੇ ਉਹਦੇ ਉਹਨਾਂ ਨੇ ਮੈਨੂੰ ਕਿਹਾ ਤਾ ਬਾਈ, ਕਹਿੰਦਾ ਬਾਈ ਯਾਰ ਤੂੰ ਪਿੰਜਰਾ ਲੈ ਜਾ, ਕਹਿੰਦਾ ਪੇਟੀ ਪੂਟੀ 'ਚ ਪਾ ਲੈਂਦੇ ਆ।
ਛੇ ਸਾਢੇ ਛੇ ਵਜੇ
ਮੈਂ ਕਿਹਾ ਨਹੀਂ ਯਾਰ ਤੂੰ ਲੈ ਜਾ ਕਬੂਤਰ, ਮੈਂ ਕਿਹਾ ਤੇਰੇ ਕੋਲ ਫੇਰ ਦੇਖੀ ਜਾ ਕਬੂਤਰ ਕਬੂਤਰ।
ਪੇਟੀ ਚ ਪਾ ਕੇ ਦੇ ਦੇ। ਪਿੰਜਰਾ ਆਇਆ, ਪਿੰਜਰਾ ਵਾਲਾ ਲੈ ਵੀ ਨਹੀਂ ਹੁੰਦਾ ਮੁੜ ਕੇ, ਨਾ ਜਾ ਹੁੰਦਾ ਹੁਣ ਸਾਤੇ ਜਾ ਹੀ ਨਹੀਂ ਹੋਇਆ,
ਮੇਰੇ ਪਾਦਾ ਪਹਿਲਾਂ ਮੇਰੇ ਪਾਦਾ ਪਿੰਜਰਾ ਪਿਆ ਉਰੀ ਤੇ ਲੈ ਗਿਆ ਤਾਂ ਉੱਥੇ ਤੇ ਹਨਾ।
ਜਾ ਨਹੀਂ ਨਾ ਹੁੰਦਾ।
ਮੈਂ ਤਾਂ ਸਮੋ ਰੱਖਿਆ ਉਹਦਾ, ਮੈਂ ਚੱਲ ਮੈਂ ਫੜਾ ਜਾਂਦਾ। ਇਹਦਾ ਆਇਆ ਫੋਨ, ਕਹਿੰਦਾ ਇਹ ਲੈ ਆਈ ਪਾ ਕੇ।
ਅੱਛਾ, ਅੱਜ ਡਾਇਆ ਪਤਾ ਉਹ, ਮੈਂ ਸੋਚੀ ਜਾਵਾਂ, ਮੈਂ ਕਿਹਾ ਯਾਰ ਕਾਲਾ ਚੀਨਾ, ਮੈਂ ਕਿਹਾ ਵੀ ਉਹਨਾਂ ਦਾ,
ਮੈਂ ਕਿਹਾ ਸਾਲਾ ਉੜਿਆ ਕਹਿੰਦਾ ਨਹੀਂ, ਮੈਂ ਕਿਹਾ ਉੱਧਰ ਮੈਂ ਤਾਂ ਕਹਿੰਦਾ ਦਸ ਵਜੇ ਰਹਿ ਗਏ, ਮੈਂ ਤਾਂ ਤਾਰੇ ਬੱਧੇ ਆਉਂਦੇ ਹੀ ਨਹੀਂ।
ਮੈਂ ਕਿਹਾ ਉਹ ਤਾਂ ਉੱਧਰ ਉਹਨਾਂ ਦਾ ਹੋਊਗਾ ਅੱਜ, ਮੈਂ ਕਿਹਾ ਜਿਹੜਾ ਉੱਡਦਾ ਇਹ, ਮੈਨੂੰ ਤਾਂ ਪਤਾ ਕਾਲਾ ਚੀਨਾ।
ਉਹਦਾ ਭਾਈ ਵੀ ਡਾਇਆ ਤਾਂ ਮੈਂ ਅੱਜ ਅੱਜ ਭਾਈ ਵੀ ਕੱਢਿਆ ਤੇ ਉਹਦਾ ਮੈਂ ਭਾਈ ਘੇਰੇ ਘੂਰੇ ਮਾਰ ਕੇ ਨਾਲੇ ਬੈਠ ਬੂਠ ਕੇ ਘਰੇ ਆਇਆ ਜਾਣੀ।
ਅੱਛਾ,
ਪਹਿਲੇ ਦਿਨ ਡਾਇਆ ਤਾ ਉਹਦਾ ਭਾਈ ਅੱਜ ਮੈਂ।
ਉਹ ਮੇਰਾ ਵੀ ਬਣ ਟਾਈਮ ਨਹੀਂ ਲੱਗਦਾ
ਉਹ ਪਾਣੀ ਬਾਲਟੀ 'ਚ ਮੰਗਾਉਣਾ ਚੱਕਣੀ ਪਾਉਣ ਨੂੰ
ਪਾਣੀ ਮੰਨ ਪਾਉਣਾ
ਆਲ ਦਾਲ ਖੇਤਾਂ ਮੈਂ ਜੀਰੀਦਾ
ਟਾਈਮ ਉਹ ਹੈ ਨਹੀਂ ਯਾਰ ਹੁਣ ਕਿਸੇ ਕੋਲ।
ਉਹਦੇ ਵਿੱਚ, ਉਹਦੇ ਵਿੱਚ ਦੂਜੀ ਹੈ ਦਵਾਈ,
ਜਿਹੜੇ ਹੁਣ ਖੁੱਡਾ ਦੀ ਸਲਾਹ ਕਰਦਾ ਮੈਂ ਤਾਂ ਇਹਨੂੰ ਕਈ ਵਾਰੀ ਕਹਿ ਰਿਹਾ ਮੈਂ ਵੀ ਖੁੱਡਾ
ਮੈਂ ਤਾਂ ਘਰੇ ਤਾਂ ਹੁਣ ਕੱਲ੍ਹ ਨੂੰ ਕੰਮ ਕਰਨਾ ਹੁਣ ਮੈਂ
ਆ ਡੋਲ
ਖੱਡਾ ਜਿਹੜਾ
ਕੱਲ੍ਹ ਨੂੰ ਪੌੜੀ
ਦੇ ਫਿਰ, ਆਹ ਦਵਾਈ ਪਾਈ ਵੀ ਤੀ ਮੈਂ,
ਕਰਜ਼ਾ ਲੋਟ
ਐ 'ਚ ਪਾ ਦੇ, ਆਹ ਪਾਣੀ ਇਹ 'ਚ ਪਾਈ ਪਾਣੀ
ਵੀ ਖੁੱਡਾ ਦਾ ਕਰਜ਼ਾ ਮੇਰਾ ਲੋਟ।
ਦਵਾਈ ਪਾਈ ਵੀ
ਮੈਂ ਵਿਹਲਾ ਹੀ ਬਣਾ ਖੁੱਡਾ ਤੂੰ।
ਆਹ ਆਹ ਪਾਣੀ, ਆਹ ਪਾਣੀ 'ਚ ਪਾਈ।
ਇਹ ਚ ਦਵਾਈ ਪਾਈ ਵੀ।
ਉਹ ਇਹਨੂੰ ਮੈਂ ਸੌ ਵਾਰੀ ਪੁੱਛ ਰਿਹਾ, ਇਹਨੇ ਤਾਂ
ਕੋਈ ਨਾ ਕਿੰਨੀ ਕੁ ਬਾਈ ਘੱਟੋ ਬਾਈ
ਮੈਂ ਇਹਦਾ
ਪੰਦਰਾਂ
ਹੁਣ ਬਸ।
ਕੰਮ ਲੱਗਿਆ ਹੋਇਆ, ਮੈਂ ਵਿਹਲਾ। ਗੱਲ ਕਰ ਤੂੰ ਕਦ ਬਣਾਉਣਾ ਮੇਰੀ ਕਹਿੰਦਾ ਮੈਂ ਕੱਲ੍ਹ ਨੂੰ ਪੌੜੀ ਖੋਲਣੀ ਆ, ਪੌੜੀ ਖੋਲ ਕੇ ਥੱਲੇ ਰਸੋਈ
ਬਹੁਤ ਮੈਨੂੰ ਕਰੇ
ਹਾਂਜੀ ਵੀਰੇ, ਮੈਂ ਨਾ ਅੱਜ ਫਿਰ
ਬਣਾਉਣੀ ਪੌੜੀ ਉੱਤੇ
ਕੱਲ ਹੈ ਪੌੜੀ ਮੈਂ ਤੈਨੂੰ
ਟੈਰਾਮਾਈਸਿਨ ਦਾ ਪਾਊਡਰ ਜਿਹਾ ਲੈ ਕੇ ਆਇਆ ਤਾ,
ਯਾਰ ਸਮਾਨ ਮੈਂ ਤਾਂ
ਕਿਤੇ ਰੇਤਾ ਮੰਗਵਾ ਲੂੰਗਾ ਬਾਈ।
ਜਿਹੜੀ ਗੋਲੀ ਹੁੰਦੀ ਆ ਇੱਕ ਮੋਟੀ ਜੀ,
ਕਬੂਤਰ ਨਾਲ ਰੇਤਾ ਤਾਂ ਇੱਕ ਮਿੰਟ 'ਚ ਮੰਗਾ ਦਿੰਦਾ ਮੈਂ।
ਹਾਂ ਰਾਜੂ
ਵਧੀਆ ਖੁੱਡਾ ਬਣਾ ਬਣਾਉਣਾ ਯਾਰ।
ਕਿਉਂਕਿ ਵੀਰੇ ਆਪਾਂ ਕਰਿਆ ਜਿੱਕਣਾ ਕਿ ਆਪਣਾ ਮਕਸਦ ਆ ਕਿ ਹਰੇਕ ਗੱਲ ਸ਼ੇਅਰ ਕਰਨੀ।
ਨਾ ਨਾ ਉਹੀ ਮੈਂ ਤਾਂ ਉਹ ਜਿਹੜੀ ਰਸੋਈ ਵਾਲਾ ਬਣਿਆ ਬਖਾਨਾ ਜਿਹੜੇ ਪਰ ਚਾਦਰਾਂ
ਤੇ ਹੁਣ ਆ ਕੜੀਰੀ ਲਿੱਤੀ ਆ
ਹਾਂ, ਉਹੀ
ਉਸਦੀ ਮੈਂ ਹੀ ਬਣਾਉਣਾ।
ਤੇ ਆ ਟੈਰਾਮਾਈਸਿਨ
ਉੱਚੀ ਉੱਚਾ ਕਰਕੇ
ਹਾਂ ਦੋ
ਦੀ ਗੋਲੀ ਹੁੰਦੀ ਆ ਵੀਰੇ।
ਮਾੜਾ ਜਾ ਬਸ ਉੱਚਾ ਕਰ।
ਉਹਦੇ ਉੱਪਰ ਮੈਂ ਹੋਰ ਕਰਨਾ ਨਾ, ਇੰਨੀ ਕੁ ਤਾਂ ਬਣੀ ਵੀ ਉਹ ਕੰਧ ਉਹਦੇ ਤੇ ਉੱਪਰ ਹੋਰ ਲਾ ਦੇਣੇ ਆਪਾਂ ਨੇ ਜਿਹੜੇ ਪੰਜ ਸੱਤ ਗੇੜ ਲਾਉਣੇ ਆ।
ਗੋਲੀ ਦਾ ਮੈਂ ਚੌਥਾ ਭਾਗ ਤੋੜ ਕੇ ਨਾ ਆਹ ਦੇਖ ਲੈ ਘੋਲ ਲਿਆ ਇਹਦੇ ਵਿੱਚ। ਪਾਣੀ ਦਾ ਰੰਗ ਐਦਾਂ ਦਾ ਰੱਖਣਾ,
ਵਿੱਚ ਐਡਾ ਖੁੱਡਾ ਚਾਹੀਦਾ ਜਿਹੜਾ ਬੰਦਾ
ਆ ਫਿਰ ਐਡੇ ਹੀ ਹੋ ਜਾਣਾ,
ਹਾਂ ਉੱਚਾ ਇੰਨਾ
ਐਦਾਂ ਦਾ ਪਾਣੀ ਦਾ ਰੰਗ ਹੋਵੇ ਵੀਰੇ।
ਇੰਨੇ ਇੰਨੇ ਹੀ ਲੰਬਾ ਹੋ ਜਾਣਾ, ਦੋ ਟਾਕੀਆਂ ਲਾ ਦੇਣੀਆਂ ਇੱਕੇ ਬਹੁਤ ਹੈ।
ਆਹ ਇਹਦੇ ਵਿੱਚ ਪਾਉਣ ਲੱਗਿਆ ਹੁਣ ਬਸ, ਇਹਨਾਂ ਦੇ ਪੂਰੇ ਰੱਖ ਦੇਣਾ, ਇਹਨਾਂ ਨੇ ਪੀ ਲੈਣਾ। ਕਿਉਂਕਿ ਮੌਸਮ ਚੇਂਜ ਹੁੰਦਾ ਨਾ ਵੀਰੇ,
ਲਾ ਦੇ ਜਾਲੀ ਜੁਲੀ ਲਾ ਦੀ।
ਨਾ ਨਾ ਮੈਂ ਫਿਰ ਹੋਰ ਕਰਨਾ, ਪਰ ਮੇਰੀ ਸਲਾਹ ਹੈ ਇੱਕ ਵੀ ਬਣਾਉਣ ਦੀ ਹੈ ਵੀ ਵਿੱਚੇ ਪਏ ਬੱਚੇ ਰਹੇ ਵਿੱਚੇ।
ਗਰਮੀ ਤੋਂ ਇੱਕੋ ਲਖਤ ਇੱਕ ਪੜਦਾ ਹੁੰਦੀ ਹੈ ਨਾ, ਇੱਕ ਸਵੇਰੇ ਠੰਡਾ ਹੁੰਦਾ ਮੌਸਮ ਹਨਾ, ਕਬੂਤਰ ਵੀਰੇ ਗਰਮ ਸਰਦ ਹੋ ਜਾਂਦਾ ਆਪਣਾ, ਤੇ ਉਹਦੇ ਕਰਕੇ ਕਬੂਤਰ ਨੂੰ ਬੁਖਾਰ ਬਖੂਰ ਹੋ ਸਕਦਾ ਜਿੱਕਣਾ ਹਨਾ,
ਠੀਕ ਆ, ਹੁਣ ਮੇਰੇ ਇੱਦਾਂ ਹੀ ਆ ਵਿੱਚ ਹੀ ਬੈਠੇ ਆ ਮੇਰੇ ਕਬੂਤਰ।
ਮੈਂ ਤਾਂ ਫਿਰ ਹੋਰ ਕਰਨਾ ਨਾ, ਐਂ ਕਰਕੇ ਕਿ ਮੇਰੇ ਕੋਲ ਵੈਲਡਿੰਗ ਜਿੰਨੀ ਕੁ ਦੂਰ ਹੈ ਇੰਨਾ ਕੁ ਮੈਂ ਜਾਲ ਲਾ
ਉਹ ਫਿਰ ਅੰਦਰ ਤੇ ਵੀਰੇ ਪੂਰਾ ਸੈੱਟ ਹੋ ਜਾਂਦਾ ਕਬੂਤਰ, ਸੁਸਤ ਜਾ ਕੇ ਬੈਠਾ ਰਹਿੰਦਾ। ਤੇ ਪਾ ਦੀ ਹੈ ਵੀਰੇ ਕਦੇ ਕਦੇ, ਐਦਾਂ ਨਹੀਂ ਕਿ ਰੋਜ਼ ਛੱਡ ਕੇ, ਜਿੱਕਣਾ ਕਿ ਹਫ਼ਤੇ ਕੁ ਬਾਅਦ ਜਾਂ ਪੰਦਰਾਂ ਦਿਨ ਬਾਅਦ ਜਦ ਲੱਗਦਾ ਵਿੱਚ ਨੂੰ ਹਨਾ, ਪਾ ਦੀ ਦੀ ਆ।
ਜਾਲ।
ਜਿੱਕਣਾ ਉੜ ਕੇ ਆਂਦੇ ਆ ਜਾਨਵਰ, ਬਸ ਉਹਨਾਂ ਨੂੰ ਪਾ ਦੇਵੇ ਮਾੜਾ ਮੋਟਾ ਮਾੜਾ ਪੀ ਲੈਂਦੇ ਆ, ਸੈੱਟ ਹੋ ਜਾਂਦੇ ਆ ਫਿਰਦੇ ਬਾਈ ਜਾਨਵਰ ਆਪਣੇ।
ਆਹੋ ਸੈੱਟ ਜਾਓ, ਗਰਮ ਸਰਦ ਜੇ ਹੁੰਦਾ। ਤੇ ਖੁੱਡਾ ਵੀ ਬਾਈ ਸਾਫ਼ ਕਰਨਾ, ਹਜੇ ਟਾਈਮ ਲੱਗਿਆ ਨਹੀਂ, ਮੈਂ ਕੰਮ ਦੇ ਸਮਾਂ ਹੋ ਗਿਆ ਲੇਟ ਅੱਜ।
ਹੂੰ
ਹੁਣ ਕਰੂੰਗਾ, ਹੁਣ ਸਾਜਰੇ ਕਰੂੰਗਾ।
ਹਨੇਰਾ ਹੋ ਗਿਆ ਨਾ ਅੰਦਰ, ਹਨੇਰਾ ਲੱਗਣ ਲੱਗ ਜਾਂਦਾ ਇਸ ਟਾਈਮ।
ਹਾਂ ਹਾਂ ਆਹੋ, ਨਹੀਂ ਕਰੂੰਗਾ, ਸਵੇਰੇ ਕਰੂੰਗਾ। ਤੇ ਹੁਣ ਤਾਂ ਅੰਦਰ ਦਾਣੇ ਦੂਣੇ ਪਾਤੇ, ਪਿੱਛੇ ਦੇ ਭਾਈ ਘਰੇ ਤਾਂ ਉਹਨੇ ਦਾਣੇ ਦੂਣੇ ਪਾਤੇ ਆ ਨਾ।
ਮੈਂ ਹੁਣੇ ਗਿਆ ਘੰਟਾ ਕੁ ਪਹਿਲਾਂ।
ਅੱਛਾ ਅੱਛਾ, ਠੀਕ ਆ, ਵਧੀਆ।
ਹੂੰ ਮੈਂ ਪਾ ਗਿਆ ਦਾਣਾ ਵੀ ਪਾ ਗਿਆ ਤਾਂ ਪਾਣੀ ਵੀ ਪਾ ਗਿਆ ਤਾਂ ਮੈਂ ਕਿਹਾ ਚੱਲ।
ਹੂੰ ਤੇ ਕੁਛ ਕੁ ਬੱਚੇ ਫੰਗ ਝਾੜਨ ਲੱਗ ਗਏ ਹਨਾ ਵਿੱਚ ਨੂੰ, ਤੇ ਫਿਰ ਉਹ ਤਾਂ ਹੁਣ ਚਲੋ ਛੱਡਣੇ ਕਿਆ ਹੋਣੇ ਆ।
ਹੂੰ ਹੂੰ ਆਹੋ ਚੱਲ ਹੁਣ ਗਾਹਾਂ ਨੂੰ ਦੇਖ ਲੂੰਗੇ ਜਦ ਆ ਗਏ ਸਰ ਸੁਰ।
ਹਾਂ, ਬਣਾਉਣੇ ਵੀ ਜ਼ਰੂਰੀ ਆ।
ਹੁਣ ਤਾਂ ਝਾੜੇ ਪਏ ਵੇ ਬੱਚੇ।
ਬਾਕੀ ਆ ਵੀਰੇ ਜਿਹੜਾ ਛੱਡਿਆ ਤਾਂ ਉਹ ਤਾਂ ਪਤਾ ਹੀ ਆਪਣੇ ਵੀਡੀਓ 'ਚ ਦਿਖਾਇਆ ਤਾਂ ਬਈ ਪੰਦਰਾਂ ਕੁ ਵੀਹ ਮਿੰਟ ਪਹਿਲਾਂ ਬੈਠ ਗਿਆ ਤਾਂ ਉਹ, ਤੇ ਉੱਡਿਆ ਵੀਰੇ ਬੱਚਾ ਹੀ ਤਾਂ ਉੱਡਿਆ ਬਹੁਤ ਵਧੀਆ। ਚਲੋ ਜ਼ੋਰ ਮਾਰ ਗਿਆ ਪੂਰਾ ਆਪਣਾ, ਜਾਣੀ ਕਿ ਉਹ।
ਉਧਰ ਮੇਰਾ ਬਾਈ ਮੈਂ ਆਇਆ ਨਹੀਂ, ਵੀਡੀਓ ਬਣਾ ਨਹੀਂ ਹੋਈ, ਕਿਸ ਕਾਰਨ ਹੋ ਗਿਆ ਤਾਂ ਕੋਈ, ਚਲੋ ਮੈਂ ਗਾਹਾਂ ਧਿਆਨ ਰੱਖੂੰਗੇ, ਵੀਡੀਓ ਨਹੀਂ ਬਣਾ ਹੋਈ।
ਹਾਂ, ਵੀਡੀਓ ਨਹੀਂ ਬਣੀ। ਹਾਂ,
ਹੁਣ ਆਵਾਂਗੇ ਕਿਸੇ ਵੀਡੀਓ 'ਚ ਫੇਰ ਛੱਡਾਂਗੇ। ਇੱਕ ਬੱਚਾ ਹੋਰ ਅੱਜ ਮੈਂ ਡਾਇਆ ਤਾਂ ਅੱਜ ਮੈਂ ਘਰੇ ਤਾਂ ਵਧੀਆ ਉੜਿਆ ਅੱਜ ਉਹ।
ਇੱਕ ਵਾਰ ਨਾ ਘਰਾਂ ਮਤਲਬ ਵੀ ਬਹੁਤਾ ਕਣਤਾ ਕੇ ਅੜਾਉਣੇ ਨਹੀਂ ਹੈਗੇ ਜ਼ਿਆਦਾ, ਇਹ ਵੀ ਇੱਦਾਂ ਨੇ ਬਹੁਤਾ ਕਣ ਕਣਤਾ ਕੇ ਨਹੀਂ ਉਡਾਇਆ, ਨੋਰਮਲ ਉਡਾਇਆ ਤਾਂ ਧਾਗੀ ਲਾ ਦਿੰਦੇ ਤੇ ਆਪਣੇ ਆਪੇ ਮਰਜ਼ੀ ਕਰਾ ਕੇ ਬਹਿ ਜਾਂਦਾ ਤਾ।
ਵੀ ਵਿੱਚ ਬਹਿਣਾ ਹੋਰ ਕਬੂਤਰ ਕੇ
ਹੂੰ
ਤੇ ਵੀਰੇ ਬਾਹਰ ਜ਼ੋਰ ਮਾਰਿਆ ਬੱਚੇ ਨੇ, ਇਹੋ ਜਿਹੀ ਗੱਲ ਨਹੀਂ।
ਵੀ ਚਲੋ
ਹੂੰ
ਜੇ ਘਰ ਮੰਨ ਲਓ ਵੀ ਗਿਆਰਾਂ ਵਜੇ ਆਉਂਦਾ ਤਾਂ ਬਾਹਰ ਜਾ ਕੇ ਉਹੀ ਵਾਧਾ ਟਾਈਮ ਮਾਰਿਆ ਹੀ ਆ ਉਹਨੇ, ਟਾਈਮ ਘਟਾਇਆ ਨਹੀਂ ਹੈਗਾ।
ਹੂੰ ਹੂੰ ਨਾ ਨਾ ਵਧੀਆ, ਘਰਾਂ ਪੰਜ ਕੁ ਘੰਟੇ ਉੱਡਦਾ ਤਾ ਉਹ, ਮੈਂ ਆਪ ਉਡਾਇਆ ਵਾ।
ਜੇ ਜ਼ਿਆਦਾ ਘਰੇ, ਹਾਂ ਸਹੀ ਆ, ਜੇ ਖਪਾ ਦੇਵੇ ਜ਼ਿਆਦਾ ਹੀ ਫਿਰ ਤਾਂ ਤੈਨੂੰ ਪਤਾ ਹੀ ਆ ਕਬੂਤਰ ਫਿਰ ਬਾਹਰ ਜ਼ੋਰ ਨਹੀਂ ਮਾਰਦਾ ਇੰਨਾ,
ਉਹਦੀ ਗੱਲ ਦਾ ਹੀ
ਹੂੰ ਸਹੀ ਗੱਲ ਆ,
ਘਰੇ ਗਏ ਖਰਾਬ ਹੋ ਜਾਂਦਾ ਜ਼ਿਆਦਾ ਲੜਾਈਆਂ ਹੋ ਜਾਵੇ, ਜਿੱਕਣਾ ਨਜਾਇਜ਼ ਹੋ ਜਾਵੇ।
ਸਹੀ ਗੱਲ ਆ, ਸਹੀ ਗੱਲ ਆ।
ਇਹ ਬੱਤ ਜੀ ਆਉਂਦੀ ਇਹਨਾਂ ਦੀ ਵੀ।
ਹੂੰ ਹੋਰ ਬਾਈ ਮੇਜਰ ਬਾਈ ਠੀਕ ਠਾਕ ਹੈ ਨਾ?
ਵਾਹ, ਠੀਕ ਠਾਕ ਹੈ ਜੀ।
ਸੁਣਾਓ ਕੋਈ ਗੱਲਬਾਤ ਕਬੂਤਰਾਂ ਬਾਰੇ ਸਾਨੂੰ।
ਬਸ ਬਸ ਉਹ ਕਬੂਤਰਾਂ ਦੀ ਹੁਣ ਆ ਬੈਠਾ ਦਾ ਡਾਕਟਰ ਬੜਾ।
ਹਾਂ ਤੁਹਾਡੇ ਕੋਲ ਆਉਂਗੇ ਅਸੀਂ, ਤੁਹਾਡੀ ਵੀ ਵੀਡੀਓ ਬਣਾ ਕੇ ਲੈਣੀ ਕਿਤੇ, ਜਾਨਵਰ ਜਾਨਵਰਾਂ ਦਾ ਸ਼ੌਂਕ ਕਰਾਉਣਾ ਆਪਾਂ ਨੇ।
ਹਾਂ ਹਾਂ, ਕੋਈ ਕੋਈ ਨਹੀਂ, ਚਲੋ। ਹਾਂ, ਚੱਲੂਗਾ।
ਪਹਿਲਾਂ ਬਣਾਈ ਤੀ ਆਪਾਂ ਨੇ, ਮਹਿਰਬਾ ਦਾ ਬਣਾ ਕੇ ਲੈ ਗਏ।
ਹਾਂ ਦੂਏ ਚੈਨਲ 'ਤੇ ਪਾਈ ਵੀ ਤੁਸੀਂ।
ਉਹਨਾਂ ਮੈਂ ਤਾਂ ਇੱਕ ਕਬੂਤਰੀ ਮਾਰਤੀ ਉਹਨਾਂ ਬਿੱਲੀ ਨੇ, ਬੋਦੀ ਵਾਲੀ।
ਕਿਹੜੀ? ਲੈ
ਹਾਂ
ਬਾਈ ਇੱਕ ਗੱਲ ਹੈ ਯਾਰ, ਸ਼ੌਂਕ ਹੈ ਮੇਜਰ ਬਾਈ,
ਸੁਰਖੀ ਨੇ ਬੱਚੇ ਕਹੇ ਜਿਹੇ ਕੱਢੇ ਕੱਢੇ ਵੇ ਆ ਸੁਰਖੀ ਨੇ, ਉਹ ਸੁਰਖੀ ਨੇ।
ਹੈ। ਸੁਰਖੀ ਨੇ ਕੱਢਿਆ ਬਾਈ ਇੱਕ ਬੱਚਾ, ਬਹੁਤ ਤੇਜ਼ ਬੱਚਾ ਹੈ ਉਹ ਸੁਰਖੀ ਦਾ।
ਹਾਂ,
ਹੈ ਮੇਜਰ ਬਾਈ, ਮੈਂ ਕਿਹਾ ਕਬੂਤਰ ਜਿੱਕਣਾ ਰੱਖੇ ਵੇ ਆਪਾਂ ਨੇ, ਇਹਨਾਂ ਦੀ ਇੱਕ ਚੀਜ਼ ਦੀ ਬਹੁਤ ਵਧੀਆ ਗੱਲ ਆ, ਇੱਕ ਬਾਕੀ ਬੰਦਾ ਹੀ ਵਧੀਆ ਹੋਣਾ ਚਾਹੀਦਾ ਹਨਾ।
ਹਾਂਜੀ। ਹੂੰ ਹੂੰ
ਕਬੂਤਰ ਜਿਹਨੇ ਰੱਖੇ ਵੇ ਆ ਤੇ ਆਪਾਂ ਹੁਣ ਬੈਠੇ ਆ ਗੱਲਾਂ ਬਾਤਾਂ ਕਰਦੇ ਆ, ਚਲੋ ਇੱਕ ਕਬੂਤਰ ਵੀ ਰੱਖੇ ਵੇ ਆ ਤੇ ਆਪਣਾ ਪਿਆਰ ਵੀ ਵੱਧਦਾ ਹਨਾ ਇਹ ਚੀਜ਼ ਦੇ ਨਾਲ।
ਹੂੰ।
ਇਕੱਲਾ ਐ ਨਹੀਂ ਹੈਗਾ ਵੀ ਆਪਾਂ ਵੀ ਉਹ ਨਹੀਂ, ਆਪਾਂ ਕਿਤੇ ਵੀ ਮਿਲ ਜਾ ਹੈ, ਨਸ਼ੇ ਪੱਤਿਆਂ ਦੇ ਬਚਦਾ ਬਾਈ ਬੰਦਾ।
ਬੰਦਾ ਨਸ਼ਾ ਪੱਤਾ ਨੇ ਬਚਾ ਲੈਂਦਾ ਕਬੂਤਰ ਵਾਲਾ, ਕਬੂਤਰ ਵਾਲਾ ਬੰਦਾ ਨਸ਼ੇ ਤੋਂ ਬਚਾ ਲੈਂਦਾ।
ਟਾਈਮ ਹੀ ਨਹੀਂ ਹੁੰਦਾ ਇੰਨਾ ਕਿਸੇ ਕੋਲ ਕਿ ਨਹੀਂ ਬਾਈ?
ਬਾਈ ਦੇਖ ਲਓ।
ਬਈ ਆਹੀ ਹੈ ਨਾ, ਜੇ ਨਸ਼ੇ ਨਸ਼ੇ ਛੱਡਦੇ ਇਹ ਜਿਹਾ ਕੰਮ ਕਰ ਲੈ,
ਹਾਂ ਸਹੀ ਗੱਲ
ਹੂੰ
ਹੋਰ ਤਾਂ ਕੋਈ ਉਹ ਨਹੀਂ ਨਾ।
ਆ।
ਹਾਂ ਸਹੀ ਗੱਲ ਆ।
ਨਸ਼ੇ ਮੰਗਿਆ ਉਹ ਹੈ ਗਿਰੇ
ਹਾਂ
ਆਰਾਮ ਨਾਲ ਖੁੱਡਾ ਖੋਲ ਕੇ ਬਹਿ ਜੀਦਾ।
ਤਾਂ ਘ- ਘਰ ਦਾ ਗਿਰੇ ਊਂ ਚੋਰੀਆਂ ਪਰ ਹੋਏ ਮੇ ਆ ਘਰਾਂ ਦੇ
ਨਾਲੇ ਬਾਈ ਜਿਹਨੇ ਜਿਹਨੇ ਰੱਖਿਆ ਉਹਦੇ ਕੋਲ ਊਂ ਹੀ ਨਹੀਂ ਟਾਈਮ ਹੁੰਦਾ ਹੈਗਾ।
ਆ ਹੁਣ ਮੇਰੇ
ਇੱਧਰ ਉੱਧਰ ਹੋਏ ਨਹੀਂ ਹੁੰਦਾ।
ਬਾਈ।
ਹੁਣ ਮੇਰੇ ਕੋਲ ਕਬੂਤਰ, ਹੁਣ ਮੇਰਾ ਕਦੀ ਖੇਤ ਮਾ ਖੇਤ ਮਾ ਤੇ ਘਰਾਂ
ਮੇਰੇ ਕਬੂਤਰ ਨੇ ਬੱਚਾ ਕੱਢਿਆ, ਇੰਨਾ ਕੁ ਬੱਚਾ ਕੱਢਿਆ ਹੁਣ ਅੱਜ ਬੱਚਾ ਨਿਕਲਿਆ,
ਹਾਂ
ਜਾਂ ਵੇਲੇ ਨਹੀਂ ਮਿਲਣਾ ਤੈਨੂੰ,
ਹਾਂ
ਬੱਚਾ ਉੱਪਰ ਤੇ ਥੱਲੇ ਗਿਰ ਗਿਆ।
ਫਿਕਰ ਹੈ ਇੱਧਰ ਦਾ ਰਹਿਣਾ,
ਹੁਣ ਜੇ ਜੇ ਮੈਂ ਘਰ ਤਾਂ ਚੱਕ ਲਿਆ ਬੱਚਾ, ਉਹ ਚੱਕ ਕੇ ਮੈਂ ਟੋਕਰੀ 'ਚ ਪਾਤਾ ਹੁਣ।
ਤੂੰ ਬਾਹਰ ਨਹੀਂ ਰਹਿ ਸਕਦਾ। ਤੈਨੂੰ ਆਏ ਹੋਣਾ ਵੀ ਮੇਰੇ ਕੋਲ ਕਬੂਤਰ ਭੁੱਖੇ ਆ।
ਹਾਂ,
ਹਾਂ, ਰਹਿ ਸਕਦਾ ਬੰਦਾ, ਇਸ ਤਰ੍ਹਾਂ ਵੀ ਰਹਿ ਸਕਦਾ।
ਹਾਂ, ਰਹਿ ਨਹੀਂ ਸਕਦਾ, ਰਿਸ਼ਤੇਦਾਰੀ ਮਾ ਨਹੀਂ ਕੋਈ ਵੀ ਰਹਿ ਸਕਦਾ ਹੈ।
ਗੱਲ ਸਹੀ ਆ।
ਸਹੀ ਗੱਲ ਆ, ਸਹੀ ਆ।
ਨਸ਼ੇ ਵਾਲੇ ਨੂੰ ਤੇ ਜਿੱਥੇ ਵੀ ਆ ਕੁੱਤੇ ਮੂੰਹ ਚੱਟਦੇ।
ਉਹਨੂੰ ਗਿਆ
ਹੁਣ ਟਾਈਮ ਵੀ ਨਹੀਂ ਹੈਗਾ ਬਾਈ ਹਨਾ, ਉਹ ਜਿਹੜੇ ਪਹਿਲਾਂ ਵਾਲੀਆਂ ਗੱਲਾਂ ਰਹੀਆਂ ਨਹੀਂ, ਕਿਉਂਕਿ ਬੰਦੇ ਕੋਲ ਟਾਈਮ ਵੀ ਬਾਈ ਪੂਰਾ ਪੂਰਾ ਹੁੰਦਾ।
ਹਾਂ, ਅਗਲਾ ਹੁਣ ਬਾਈ ਗੁੱਸਾ ਵੀ ਨਾ ਕਰੇ ਕੋਈ ਨਸ਼ੇ ਵਾਲਾ।
ਆਪਣੇ ਕੋਲ ਕਿਹਦੇ ਜਾਨਵਰ ਆ ਬਾਈ?
ਜਾਂ ਗਿਆ ਤਾਂ ਗਿਆ।
ਹੈਂ,
ਆਪਣੇ ਕੋਲ ਕਿਹਦੇ ਜਾਨਵਰ ਆ?
ਮੇਰੇ ਕੋਲ ਤਾਂ ਪੁਰਾਣੇ ਆ ਜਾਨਪੁਰ, ਮੇਰੇ ਕੋਲ ਬਹੁਤ ਛੋਟੇ ਤੇ
ਕਿੰਨਾ ਕੁ- ਕਿੱਥੇ ਤੁਸੀਂ ਪਹਿਲਾਂ ਪ- ਕਿਹੜਾ ਪਿੰਡ ਦਾ ਆਪਣਾ? ਉੱਥੇ ਤਕੀਪੁਰ ਰਹਿੰਦੇ ਤੇ ਨਾ?
ਪਰ ਨਾ, ਮੇਰਾ ਪਿੰਡ ਪੜੌਂਜੀਆਂ ਪਿੰਡ ਆ।
ਪਣੌਂਜੀਆਂ।
ਹਾਂ
ਅੱਛਾ।
ਰਾਣੇ ਮਾਜਰੀ ਜੀਤ ਦੇ ਕਬੂਤਰ ਆ ਇਹਦੇ ਕੋਲ,
ਹਾਂ, ਰਾਣੇ ਮਾਜਰੀ ਆਪਣਾ ਜੀਤ ਹੈ, ਰਾਣੇ ਮਾਜਰੀਆ ਜੀਤ
ਹਾਂ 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 ਹਾਂ।
ਉਹਦੇ ਕਬੂਤਰ ਆ
ਜੱਦੀ, ਉਹ ਸਾਡੇ ਕੋਲ ਇਕੱਠਿਆਂ ਪਈ ਦੋਆਂ ਪਈ ਨਸਲ ਹੈ।
ਅੱਛਾ, ਰਾਣੇ ਮਾਜਰੇ ਜੀਤ ਹੈ।
ਹਾਂ, ਨਾ ਅਸੀਂ ਕਿਸੇ ਨੂੰ ਦਿੰਦੇ ਆ, ਨਾ ਤਾਂ ਜਾ ਕੇ ਬਾਹਰ ਬੜੇ ਪਿੰਡ ਮਾ ਛੱਡ ਦਿੰਦੇ ਆ, ਪਿੰਡ ਮਾ ਨਹੀਂ ਕਿਸੇ ਨੂੰ ਵੀ ਦਿੰਦੇ ਆ
ਨਾ ਨਾ ਵਧੀਆ
ਅੱਛਾ, ਪੁਰਾਣੇ ਬਾਈ ਕਿੰਨਾ ਕੁ ਟਾਈਮ ਹੋ ਗਿਆ ਰੱਖਿਆ ਨੂੰ?
ਅਗਲਾ। ਹਾਂ, ਜਿੱਕਣਾ ਉੱਧਰ ਹੀ ਜਾ ਕੇ ਬੜੇ ਪਿੰਡ ਮਾ। ਮੇਰਾ ਤਾਂ ਬਹੁਤ ਖਾਸਾ ਟਾਈਮ ਹੋ ਗਿਆ ਆ, ਤਾਂ ਹੁਣ ਹੀ ਹਟਿਆ ਮੈਂ ਬਾਜੀਆਂ ਮੈਂ।
ਅੱਛਾ।
ਪਹਿਲਾਂ ਤਾਂ ਜੱਦੀ ਆ ਇੱਧਰ ਜ਼ਮੀਨ ਲਈ ਤੀ, ਜੱਦੀ ਹੀ ਹਟਿਆ।
ਹਾਂ।
ਪਹਿਲਾਂ ਮੈਂ ਬਾਜੀਆਂ ਨੂੰ ਜਾਇਆ ਕਰਦਾ, ਭਤੀਜੇ ਨੂੰ ਭੇਜਿਆ ਕਰਦਾ, ਹੁਣ ਵੀ ਜਾਂਦੇ ਆ ਸਾਡਾ।
ਅੱਛਾ। ਹਾਂ
ਇਹ। ਹੁਣ
ਸ਼ੌਂਕ ਕਿੱਥੇ
ਹਾਂ, ਭਤੀਜੇ।
ਟਾਈਮ ਨਹੀਂ, ਇਕੱਲਾ ਬੰਦਾ ਯਾਰ
ਜਾਂਦਾ
ਹਾਂ।
ਹੁਣ ਮੈਂ ਇਕੱਲੇ ਕਰਕੇ ਆਲੇ ਦੁਆਲੇ ਖੇਤਾਂ
ਤੇ
ਕੱਲਾ ਬੰਦਾ ਯਾਰ ਬਾਈ, ਸਭ ਕੁਝ ਦੇਖਣਾ ਪੈਂਦਾ।
ਮਾ ਆਇਆ। ਮੇਰੀ ਗੱਲ ਜੇ ਮੁੰਡਾ ਮੰਡਾ ਹੋਵੇ, ਹੁਣ ਪਿੰਡ ਤੇ ਪਿੰਡ ਵੀ ਰੱਖੇ ਮੈਂ, ਪਿੰਡ ਤੇ ਵੀ ਜਾਂਦੇ ਆ।
ਹੂੰ
ਭਾਣਜਾ ਇੱਕ ਆਪਣਾ ਪਿੰਡੇ ਹੈ ਤੇਜੀ, ਤੋਤੂਰਾਂ ਵੀ ਜਾਣਦੇ ਆ, ਪੀਤੀ ਵੀ।
ਹੂੰ।
ਪੜੌਂਜੀ ਵਾਲੇ ਨੂੰ।
ਹਾਂ ਹਾਂ, ਭਾਣਜਾ ਲਾਖੇਰਾ ਏ, ਭਤੀਜੇ ਆ, ਤੇ ਉਹ ਵੀ ਜਾਂਦੇ ਆ ਆਪਣੇ।
ਅੱਛਾ, ਠੀਕ ਹੈ ਠੀਕ ਹੈ, ਯਾਨੀ ਕਿ ਪਹਿਲਾਂ ਛੱਡਦੇ ਹੁੰਦੇ ਤੇ।
ਇਹ ਰਾਣੇ ਰਾਣੇ ਮਾਜਰੇ ਕਿਹਦੇ ਨਾਲ ਕਬੂਤਰ ਛੋੜਦਾ ਹੁਣ?
ਹਾਂ, ਹੁਣ ਵੀ ਹੈਗੇ ਪਿੰਡ
ਉਹਦੇ ਨਾਲ ਉੱਪਰ ਛੱਡਦੇ ਆ।
ਜੀਤ ਦੇ ਪਰੇ। ਹਾਂ, ਜੀਤ ਦੇ ਪਰੇ।
ਠੀਕ ਆ ਠੀਕ ਆ ਠੀਕ ਆ।
ਹਾਂ,
ਮੇਰੇ ਕੋ ਬਾਜੀ ਛੱਡੀਆਂ, ਮੁੱਦੋ ਬਾਜੀ ਛੱਡੇ ਕਰਦੇ ਤੇ
ਅੱਛਾ,
ਜੀਤ ਹੈ, ਉਹਦਾ ਮੁੰਡਾ ਹਰਦੀਪ,
ਵੀ ਕਿੱਥੇ ਕਿੱਥੇ ਕੁ ਪੈਂਦਾ ਇਹ ਪਿੰਡ?
ਇੱਧਰ ਇਹਦੇ
ਉਹ ਮੁੱਲਾਂਪੁਰ ਗਰੀਬਦਾਸ ਦੇ ਲਾਗ ਚੰਡੀਗੜ੍ਹ ਮੈਕਸਮ ਜਿੱਥੇ ਆ ਉਹ
ਅ, ਉਹ ਚੰਡੀਗੜ੍ਹ ਕੋਲ। ਠੀਕ ਆ ਠੀਕ ਆ ਠੀਕ ਆ, ਹੈਗਾ ਹੈਗਾ ਹੈਗਾ।
ਹੁਣ ਉੱਥੇ ਸਤਨਾਮ ਬਣਾਈ ਮੇਰੇ ਵਾਲੀ,
ਸਟੇਡੀਅਮ ਬਣਿਆ, ਸਟੇਡੀਅਮ
ਠੀਕ ਆ,
ਉੱਥੇ ਗਰੀਬ ਦਾ ਤੇ ਮੁੱਲਾ ਪਰ ਸਤਨਾਮ ਬਣਾਈ ਮੇਰੇ ਵਾਲੀ ਉੱਥੇ ਉਤਰਬਾਜ।
ਬਣਿਆ ਵਾ ਨਵਾਂ ਖੇਲਾਂ ਵਾਲਾ, ਉਹਦੇ ਕੋਲ ਚੱਲੂਗੇ, ਬਣਾ ਲਿਆਉਂਗੇ ਤੇਰੀ ਵੀਡੀਓ।
ਕਿਸੇ ਨੇ ਮਾਰੇ ਆਉਂਗੇ ਗੇੜਾ, ਕੋਈ ਨਹੀਂ, ਜਿਸ ਦਿਨ ਟਾਈਮ ਹੋਊਗਾ।
ਹਾਂ, ਵੀਡੀਓ। ਹਾਂ।
ਬਾਈ ਜਿਹੜੇ ਹੁਣ ਸ਼ਹਿਰਾਂ ਦੇ ਵਿੱਚ ਕਬੂਤਰ ਰੱਖੇ ਹੋਏ ਆ, ਜਿੱਕਣਾ ਹੁਣ ਚੰਡੀਗੜ੍ਹ ਦੇ ਉਹ ਲਾਗ ਆ, ਉੱਥੇ ਯਾਰ ਕਬੂਤਰਾਂ ਦੇਖ ਲੈ ਵੀ ਉੱਤੇ ਉੱਥੇ ਤਾਂ ਲੱਗ ਜਾਂਦੇ ਆ ਉਹਦੇ ਨਵੇਂ ਬੱਚੇ ਜਿਹੜੇ ਉਹਨਾਂ ਲਾਉਣੇ ਹੁੰਦੇ ਆ।
ਹੂੰ ਹੂੰ
ਤੇ ਬਾਈ ਜਿਹੜੇ ਸਾਲੇ ਉਹ ਜਦੋਂ ਕਿਤੇ ਬਾਜੀ ਟੂਰਨਾਮੈਂਟ ਮਾ ਛੱਡਦੇ ਆ, ਉਹ ਸ਼ਹਿਰਾਂ ਮਾ ਹੀ ਕਾਮਯਾਬ ਹੁੰਦੇ ਆ ਫਿਰ ਉਹ ਪਿੰਡਾਂ 'ਚ ਹੈਂ।
ਜਾਂਦੇ ਆ ਲੱਗੇ ਹੁਣ ਪਿੰਡ। ਨਾ ਨਾ, ਉਹ ਜਿੱਕਣਾ ਹੁਣ ਸਾਡੇ ਪਿੰਡ ਹੈ, ਪਿੰਡ ਅੱਗੇ ਪਿੰਡ ਮੈਂ ਹੀ ਆ ਸਾਡੇ, ਹੁਣ ਛੱਡਦੇ ਆ ਪਿੰਡ ਹੈ ਨਾ ਉਹ
ਅੱਛਾ ਅੱਛਾ, ਵੀ ਨਹੀਂ ਤੁਰਦੇ ਨਹੀਂ ਫਿਰ ਉੱਥੇ ਦੇ ਕਬੂਤਰ,
ਉੱਕਣੀ ਆਹੀ ਆ।
ਨਹੀਂ, ਕਾਰਡ ਕੱਢ ਦਿੰਦੇ ਬਾਈ ਇਹ ਸ਼ਹਿਰਾਂ ਵਾਲੇ?
ਹਾਂ,
ਅੱਛਾ, ਜਿਕਣਾ ਹੁਣ ਕਈ ਕਈ ਜਗ੍ਹਾ ਸਾਡੇ ਸ਼ਹਿਰਾਂ 'ਚ ਜਾ ਕੇ ਪਿੰਡਾਂ 'ਚ ਭੈਣ ਚੋ
ਪਰ ਫਿਰ
ਨਹੀਂ ਨਹੀਂ, ਸਾਡੇ ਕੋਈ ਉਹ ਨਹੀਂ ਹੈ, ਜਾਣੀ ਕਿ ਬੜੇ ਪਿੰਡ ਮਾ ਖੜਦੇ ਆ ਸਾਡੇ।
ਖੜਦੇ ਹੀ ਨਹੀਂ ਹੈਗੇ।
ਨਸਲ ਹੋਣੀ ਚਾਹੀਦੀ
ਹਾਂ,
ਹਾਂ, ਨਸਲ ਹੈ
ਜਿਹੜੀ ਖੜਾਈ ਜਾਊਗੀ।
ਬੜੇ ਪਿੰਡ ਪਰ ਖੜਦੇ ਆ, ਗੱਲ ਪੱਕੀ ਆ।
ਬੜੇ ਪਿੰਡ ਪਰ।
ਪਿੰਡ ਦਾ ਕੌਂਕੇ ਯਾਰ, ਮੈਂ ਦੇਖ
ਸਹੀ ਗੱਲ ਹੈ, ਸਹੀ ਗੱਲ।
ਹੂੰ।
ਕੇ ਮੈਂ ਕਹਿੰਦਾ ਪੰਜ ਸੱਤ ਪਿੰਡਾਂ ਜਿੱਦਾਂ ਪਿੰਡ ਆ।
ਬਹੁਤ ਹੁਣ ਉੱਥੇ ਬਾਜੀ ਨਹੀਂ ਹੁੰਦੀ ਕਹਿੰਦੇ,
ਤੇਰੇ ਸੇੜੀ ਵੀ ਦਾ
ਕਬੂਤਰ ਨੂੰ ਆਪਣੇ ਘਰ ਦਾ ਵੀ ਨਹੀਂ ਪਤਾ ਲੱਗਦਾ ਉੱਥੇ
ਕਿਹੜਾ?
ਛੱਡਿਆ ਪਤਾ ਕਬੂਤਰ
ਕੌਂਕੇ। ਉਸ ਨਵੇਂ ਕਬੂਤਰ ਦਾ ਆਪਣੇ ਘਰ ਦਾ ਪਤਾ ਨਹੀਂ ਲੱਗ ਸਕਦਾ ਵੀ ਘਰ ਕਿਹੜਾ।
ਉਹ ਉਹਦਾ ਬਹੁਤ ਬੜਾ, ਉਹਦਾ ਪਿੰਡ ਜ਼ਿਆਦਾ ਬੜੇ ਆ।
ਕਿੱਥੇ
ਬਹੁਤ ਬੜਾ ਕੌਂਕੇ,
ਕੌਂਕੇ ਕਲਾਂ।
ਆਹ
ਬਹੁਤ ਬੜਾ ਪਿੰਡ ਆ ਬਾਈ।
ਤੁਹਾਨੂੰ ਗਾਹਾਂ ਨੂੰ ਮਾਮੇ ਦੀ ਗੱਲ ਦਿਖਾ ਦਿਉਂਗਾ, ਮਾਮਾ ਲੱਗਦਾ ਨਾ ਜੀਤ,
ਜ਼ਿਆਦਾ ਬੜਾ ਪਿੰਡ ਆ,
ਹੂੰ।
ਤੁਹਾਨੂੰ ਇੱਧਰ ਦਿਖਾ ਦਿਉਂਗਾ ਕਮੈਨਾਂ ਵਾਲੀਆਂ ਮ- ਬਾਜੀਆਂ
ਠੀਕ ਹੈ, ਠੀਕ ਹੈ, ਠੀਕ।
ਬੜੀਆਂ ਛੱਡਦਾ ਹੋਣਾ ਬਾਜੀ। ਹਾਂ ਠੀਕ ਆ ਗੱਲ।
ਬਾਜੀਆਂ ਉੱਪਰ, ਹਾਂ ਬੜੀਆਂ ਉੱਪਰ।
ਪਰ ਐਤਕੀ ਬਾਨਵੇਂ ਬਾਜੀ ਚ ਐਂਟਰ ਕਰਾਓ ਕਬੂਤਰ, ਬਾਨਵੇਂ ਬਾਜੀ ਚ।
ਨਾ ਨਾ, ਵਧੀਆ ਵਧੀਆ, ਠੀਕ ਆ। ਹੈਂ? ਮੇਰੀ ਵੀ ਸਲਾਹ ਮੈਂ ਮੈਂ ਤਾਂ ਇਸ ਬਾਰੇ ਸੋਚਦਾ ਜੇ ਕਬੂਤਰ ਉੱਡ ਜਾਂਦੇ ਨਾ ਇਸ ਵਾਰ ਵੀ ਇੱਕ ਦੋ ਬਾਜ਼ੀਆਂ ਦੇਖ ਲੈਣੀ ਤੀਆਂ ਅਸੀਂ।
ਹਾਂ, ਮੈਨੂੰ ਬਾਹਰ ਤੇ ਫੋਨ ਕਰਿਆ ਮੁੰਡਿਆਂ ਨੇ,
ਹੈਂ।
ਹੌਲੀ ਹੌਲੀ ਸਭ ਕੁਝ ਹੁੰਦਾ
ਕਹਿੰਦੇ ਬਾਨਵੇਂ ਬਾਜੀ 'ਚ ਕਬੂਤਰ ਐਂਟਰ ਕਰਾ ਦੋ, ਦੋ ਚਾਰ ਦੋ ਤਿੰਨ ਬਾਜੀਆਂ ਕਰਾਓ ਕਰਾਓ ਐਤਕੀ ਜ਼ਰੂਰ ਕਰਾਉਣੀ ਆ ਬਾਨਵੇਂ
ਹਾਂ, ਚਲੋ ਦੇਖ ਲੂੰਗੇ, ਕੋਈ ਨਹੀਂ।
ਯਾਰ।
ਬਾਜੀ
ਨਾ ਨਾ, ਕੋਈ ਨਹੀਂ, ਕੋਈ ਨਹੀਂ, ਕਰਾ ਲੂੰਗੇ।
ਆਪਾਂ ਦਾ ਆਪਾਂ ਦਾ ਪਤਾ
ਦੇਖ ਲਓ ਕਰੋ, ਕਹਿ ਦਿੰਦਾ
ਛੱਡ ਕੇ ਹੀ ਪਤਾ ਲੱਗਦਾ,
ਕਿਆ ਹੈ।
ਨਹੀਂ ਉਹ ਆਪਾਂ ਕਹਿ ਦਿੰਦੇ ਆ।
ਕਰਾਉਣੀ ਆ ਯਾਰ, ਛੱਡਣਾ ਕਲੱਬ ਦੀ ਬਾਜੀ ਆ, ਛੱਡਣਾ ਕਬੂਤਰ ਐਤਕੀ।
ਛੱਡ ਕੇ ਹੀ ਪਤਾ ਲੱਗਦਾ।
ਦੇਖ ਲਓ ਕੋ ਇਹ ਤਾਂ
ਕਬੂਤਰ ਸਾਡਾ ਉਡੂਗਾ ਕਲੱਬ ਦੀ ਬਾਜੀ 'ਚ।
ਹਾਂ
ਕਿਹੜਾ ਜਿਹੜੇ ਇਹਦੇ ਹੋਰ ਵੀ ਛੱਡਦੇ, ਕਿਹੜਾ ਉੱਪਰ ਤੇ ਆਏ ਮੇ ਆ ਇੱਥੇ ਹੀ ਤੇ ਓਏ
ਜੇਕਰ ਆਹ ਬੜੀਆਂ ਨੇੜੇ ਛੱਡ ਲਵੇ, ਜ਼ਿਆਦਾ ਦੂਰ ਨਾ, ਬੜੀਆਂ ਝੱਲੀਆਂ ਛੱਡ ਲਵੇ, ਵਧੀਆ ਪਿੰਡਾਂ ਨਾਲੇ।
ਛੱਡੂਗੇ ਯਾਰ,
ਮੋਟਰਸਾਈਕਲ ਵਾਲੀ ਕਰਾਉਂਦੇ ਇਹ ਬਾਜੀ, ਵਧੀਆ ਕਰਾਉਂਦੇ ਆ,
ਯਾਰ ਜਿੱਥੇ ਮਰਜ਼ੀ ਨਹੀਂ
ਛੱਡेंगे
ਨਾਲੇ ਸਾਫ ਸੁਥਰੀ
ਉਹ
ਐਤਕੀ ਯਾਰ।
ਬਾਜੀ।
ਸਾਫ ਖੇਲੋ।
ਪਥਰੇੜੀ ਆਉਂਦੀ ਆ ਬਾਜੀ ਮੌਸਮ ਦੀ, ਪਥਰੇੜੀਆਂ ਵੀ ਛੱਡ ਲੈਂਗੇ।
ਆ ਇੱਕ ਹੋਰ ਹੈ ਬਾਈ, ਜਿੰਨੇ ਵੀ ਦੀ ਹੈ ਦਸ ਬੰਦੇ ਖੜਾਓ ਆਲੇ ਦੁਆਲੇ
ਹੂੰ
ਹੂੰ
ਵੀ ਬਾਈ ਆ ਜਾਓ, ਕਬੂਤਰਾਂ ਨੂੰ ਪਲਟੀ ਮਰਵਾਓ, ਉਹ ਆਪਣਾ ਕਮੇਟੀ ਪਾਣੀ ਦਵੇ, ਪਾਣੀ ਦੇ ਕੇ ਜਗਣਾ ਖੁੱਡਾ ਇੱਕ ਖੁੱਡਾ ਖਾਲੀ ਕਰ ਲਓ, ਸਾਰਿਆਂ ਦੇ ਕਬੂਤਰ ਅੰਦਰ।
ਹੂੰ
ਉਹਦੇ ਬਾਅਦ ਮੈਂ ਮੋਹਰਾਂ ਲਾ ਲਾ ਕੇ ਸਾਰਿਆਂ ਦੇ ਕਬੂਤਰ ਛੱਡ ਦੋ, ਕੋਈ ਹੋਰ ਨਹੀਂ ਆ ਨਾ, ਕੋਈ ਨਸ਼ਾ ਨਾ ਕਰਵਾਓ।
ਹੂੰ। ਇਹ ਬੜੀਆਂ ਝੱਲੀਆਂ ਵਾਲੇ ਬਹੁਤ ਸੋਹਣੀ ਬਾਜੀ ਕਰਾਉਂਦੇ ਆ। ਇੱਕ ਸਾਲ ਇੱਕ ਸਾਲ ਅਸੀਂ
ਦੇਖੋ
ਵਧੀਆ ਵਧੀਆ ਹੋਈ
ਨਸ਼ੇ ਦੇ ਗੱਲ ਕਬੂਤਰ ਮਰ ਜਾ,
ਅਸੀਂ ਤਾਂ ਆਪ ਹੁਣ ਸਾਡੇ ਅਸੀਂ ਪਿੰਡ ਕਰਾਉਂਦੇ ਆ, ਅਗਰ ਪਹਿਲਾਂ ਪਲਟੀ ਮਰਵਾ ਕੇ ਪਾਣੀ ਰੱਖ ਦਿੰਦੇ ਆ।
ਬਾਈ। ਬਾਜੀ ਵਿੱਚ ਮੈਂ ਕਬੂਤਰ ਜਿਹੜੇ ਉੜਦੇ ਆ, ਉਹਨਾਂ 'ਚ ਇੱਕ ਚੀਜ਼ ਦੇਖੀ ਆ, ਜਿਹੜੇ ਕਬੂਤਰ ਸ਼ਾਮ ਦੇਖ ਕੇ, ਜਦੋਂ ਸ਼ਾਮ ਹੋ ਜਾਂਦੀ ਉੜਦਿਆਂ ਨੂੰ, ਸਵੇਰ ਦੇ ਉੜੇ ਹੁੰਦੇ ਆ, ਉਹ ਜਾਨਵਰ ਨੇ ਆਪਣੇ ਘਰਾਂ ਇੱਕ ਵਾਰ ਮੁੜਨਾ ਵੀ ਹਾਂ।
ਹੂੰ।
ਉਹ ਪਿੰਡ ਪਰੇ ਜਿਹੜੇ ਰੁਕ ਜਾਂਦੇ ਆ, ਉਹਨਾਂ ਨੇ ਉੱਥੇ ਨੀਵੇਂ ਹੋ ਜਾਣਾ।
ਆਪ
ਜਿਹੜੇ ਕਬੂਤਰ ਹੁਣ ਨਜਾਇਜ਼ ਉੱਚੇ ਹੋ ਜਾਈਏ ਨੇ ਸ਼ਾਮ ਟਾਈਮ
ਆਪਾਂ ਹੁਣ ਹਾਂ
ਉਹਨਾਂ ਨੇ ਆਪਣਾ ਘਰ ਟੋਲਣਾ ਫਿਰ
ਹੈਂ,
ਉਹਨਾਂ ਦਾ ਘਰ ਟੋਲਦੇ ਆ ਨਾ,
ਉਹ ਲੰਘਿਆ ਨਾ।
ਉਹ ਕਬੂਤਰ ਕੌੜ ਆ ਉਹਦਾ ਘਰ ਉਹਦੀ ਤਾਂ।
ਟੋਲਦਾ ਹਰੇਕ ਹੀ ਹੈ, ਹਰੇਕ ਜਾਨਵਰ ਟੋਲਦਾ।
ਹੂੰ
ਜਿਹੜੇ ਇਹ ਜਿਹੜਾ ਵਿਚਾਰਾ ਖੜਾਈ ਦਾ ਕਬੂਤਰ ਹੁੰਦਾ, ਉਹ ਉਹ ਪਿੰਡ ਦੇ ਵਿੱਚ ਚੱਲਦਾ ਟੋਲਦਾ ਫਿਰ ਜਾਂਦਾ ਵੀ ਇੱਧਰ ਹੋਵੇ, ਇੱਧਰ ਹੋਵੇ, ਇੱਧਰ ਹੋਵੇ, ਐਦਾਂ।
ਉਹ ਉੱਥੇ ਹੀ ਆ ਕੇ। ਹਾਂ
ਜੇ ਉਹ ਇੱਕ ਵਾਰ ਤੁਰ ਗਿਆ, ਨਾਲ ਦੇ ਪਿੰਡ ਖੜ ਗਿਆ, ਜਾਂ ਉਹਨੇ ਮੁੜਨਾ ਨਹੀਂ, ਉਹਨੇ ਮੁੜਨਾ ਮੁੜਨਾ ਨਹੀਂ ਜਿਹੜਾ ਖੜਾਈ ਵਾਲਾ ਕਬੂਤਰ
ਹਾਂ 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 ਉਹਨੇ ਉੱਥੇ ਹੀ ਉੜੀ ਜਾਣਾ। ਜਿਹੜੇ ਉੱਚੀ ਚਲੇ ਜਾਂਦੇ ਹੁਣ ਦੇਖ ਲੈ ਬਾਈ ਜ਼ਿਆਦਾ ਹੀ ਨਹੀਂ, ਉਹਨਾਂ ਨੇ ਘਰ ਲੱਭਦੇ ਉੱਚੀ ਜਾ ਕੇ, ਪਰ ਉਹ ਟਾਈਮ ਯਾਰ ਘਰ ਲੱਭਣਾ ਥੋੜ੍ਹੀ ਹੁੰਦਾ, ਉਹ ਟਾਈਮ ਤਾਂ ਕੋਈ ਹੋਰ ਟਾਈਮ ਲੱਗਦਾ ਹੈ।
ਯਾਰ। ਕੋਈ ਬੰਦਾ ਯਾਰ ਨਹੀਂ ਨਹੀਂ ਕਬੂਤਰ ਚਾਰ ਸੱਤ ਸੱਤ ਪੰਜ ਵਜੇ ਤੋਂ ਬਾਅਦ ਕਬੂਤਰ ਘਰ ਲੱਭਣ ਲੱਗ ਜਾਂਦਾ।
ਕਬੂਤਰ ਨੂੰ ਕਾੜਾ ਕਰਿਆ ਹੋਵੇ ਜ਼ਿਆਦਾ, ਜਿੱਕਣਾ ਕਹੇ ਮੈਂ ਬਹਿਣਾ ਹੀ ਨਹੀਂ ਅੱਜ, ਜ਼ੋਰ ਲਾਉਣਾ।
ਆ ਸਾਡੀ ਕਬੂਤਰੀ ਹੁਣ ਜਿਹੜੀ ਉੱਥੇ ਛੱਡੀ ਤੀ ਸਮਾਣੇ, ਅਸੀਂ ਰੂੰਦ ਸਮਾਣਾ ਰੋਲੂ।
ਹੂੰ
ਆਪਣੀ ਮੰਗ ਹੈ, ਆਪਣਾ ਘਰ ਵਾਲਾ ਕੰਮ ਹੈ।
ਲੋੜ ਇਹਨਾਂ ਜੇ ਬਾਜੀ ਕਰਾਉਣੀ ਹੈ, ਇੱਕ ਜਗ੍ਹਾ ਬੰਦੇ ਨੂੰ
ਹਾਂ
ਮੇਰੀ
ਬਿਠਾ ਲਓ।
ਹਾਂ
ਨਾਲੇ
ਅਸੀਂ ਗਏ ਤੇ ਹੁਣ ਇੱਥੇ ਆਪਾਂ ਖੈਰਾਬਾਦ ਇੱਕ ਜਗ੍ਹਾ ਬੰਦੇ ਬਿਠਾ ਕੇ ਰੱਖੇ ਉਹਨਾਂ
ਬਹੁਤ ਸੋਹਣੀ ਹੋਈ ਆ
ਬਹੁਤ ਚੰਗੀ
ਨੇ,
ਬਾਈ, ਮੈਂ ਕਹਿੰਦਾ
ਬਾਜੀ ਕਰਾਈ ਬਾਈ ਇਹ ਇਹ ਮੁੰਡੇ ਨਾਲੇ ਦੇਖ ਲੈ ਬਾਈ, ਨਵੇਂ ਕਰਾਉਂਦੇ, ਬਹੁਤ ਸੋਹਣੀ ਬਾਜੀ ਕਰਾਉਂਦੇ ਗੱਗੂ ਰਾਈ।
ਉੱਥੇ ਵੀ ਸ਼ਾਂਤ ਜਿਹੜੇ ਬੰਦੇ ਨੇ ਬਾਜੀ ਕਰਾਈ, ਆਪਣੇ ਘਰੇ ਰੱਖੇ ਬੰਦੇ ਉਹਨੇ, ਆਪਣੀ ਮੋਟਰ ਪਰ ਰੱਖੇ,
ਦੇਖੋ ਮੈਂ
ਹਰੇਕ
ਆਪਣੇ
ਉਹੀ ਹੈ ਨਾ
ਸਾਲ ਦੇਖ ਲੈ ਵਧੀਆ ਬਾਜੀ ਕਰਾਉਂਦੇ ਮੁੰਡੇ।
ਘਰ ਰੱਖੇ। ਆਹ ਸਵਾਲ ਦਾ ਬਾਈ ਹੂੰ
ਵੀ ਜੇ ਕਿਸੇ ਦਾ ਕਬੂਤਰ ਬੈਠਦਾ ਵੀ ਫੜ ਕੇ ਆਪਾਂ ਦਊਂਗੇ ਵੀ ਭਾਈ ਤੁਸੀਂ ਬੈਠੋ ਇੱਕ ਥਾਂ, ਜ਼ਿੰਮੇਵਾਰੀ ਉਹ ਕਰ
ਹੂੰ
ਜਿਹੜੇ ਦਾ ਵਿੱਚ ਕਈ ਬੰਦੇ ਸਮਝਦਾਰ ਹੋ ਗਏ ਨਾ ਹੁਣ, ਹੁਣ ਤਾਂ ਮਤਲਬ ਬਹੁਤ ਫਰਕ ਪੈ ਗਿਆ। ਹੁਣ ਕਹਿੰਦੇ ਨੇ ਭਾਈ ਅਸੀਂ ਬੈਠੇ ਆ।
ਹਾਂ,
ਜਿਹੜੇ ਨਵੇਂ ਜੇ ਕੋਈ ਨਵੇਂ ਰੱਖੇ ਜਗ੍ਹਾ ਮੁੰਡੂ ਜੇ ਨਾਲ ਆ ਜਾਂਦੇ ਆ, ਥੋੜ੍ਹਾ ਜਿਹਾ ਉਹੀ ਕਰਦੇ ਆ। ਬਾਕੀ ਜਿਹੜੇ ਬੰਦੇ
ਘੁੰਮਣਾ ਫਿਰਨਾ ਨਹੀਂ ਚਾਹੀਦਾ ਪਿੰਡ ਦੇ ਵਿੱਚ, ਖੇਤੀ ਆਪਣਾ ਸਭ ਦੀਆਂ ਸਾਂਝੀਆਂ ਹੁੰਦੀਆਂ,
ਹਾਂ ਅਗਲਾ ਫਿਰ ਹਰੇਕ
ਫਿਰ ਉਹੀ ਹੈ ਨਾ ਸਭ ਦੀਆਂ ਯਾਰ
ਤਾਂ ਹੀ
ਬੰਦਾ ਸੋਚਦਾ
ਆਪਣੀਆਂ ਵੀ ਜੇ ਜਿੱਕਣਾ ਹੁਣ ਆਪਣਾ ਤਾਂ ਹੀ ਆ।
ਬਾਜ਼ੀਆਂ ਵਿੱਚ ਰਾਜ ਕਰਦਾ ਅਗਲਾ। ਕਿਸੇ ਦੇ ਕੋਠੇ 'ਤੇ ਨਾ ਜਾਓ ਕਬੂਤਰ ਫੜਨ ਵਾਸਤੇ, ਹਾਂ ਉਹਦੀ ਜ਼ਿੰਮੇਵਾਰੀ ਹੁੰਦੀ ਆ।
ਦੇਖੋ ਜਿਹੜਾ ਬਾਜੀ ਕਰਾਉਂਦਾ ਉਹਨੂੰ ਕਹੋ, ਉਹ ਹਾਂ ਉਹਨੂੰ ਗੈਲ ਅਗਲੇ ਨੂੰ ਕਹੋ ਵੀ ਭੇਜੋ ਬੰਦਾ।
ਬਾਈ। ਚਲੋ ਛੱਡ ਗਏ, ਬਾਕੀ ਤਾਂ ਠੀਕ ਹੈ, ਠੀਕ ਹੈ। ਤੇ ਹੁਣ ਜਿਹੜੇ ਜੋੜੇ ਆਪਣੇ ਕੋਲ ਮੰਨ ਕੇ ਚੱਲ ਵੀ ਪਾਸ ਹੁੰਦੇ ਆ ਨਾ, ਜਿੱਕਣਾ ਕਿ ਆਪਾਂ ਕਢਾ ਕੇ ਜੋੜਾ ਉੜ ਗਿਆ, ਬੱਚਾ ਬਾਹਰ ਚੱਕ ਕਰ ਲਿਆ, ਆਪਾਂ ਨੂੰ ਬੱਚੇ ਉਹ ਜੋੜੇ ਦੇ ਹੀ ਲੈਣੇ ਚਾਹੀਦੇ ਆ।
ਹੂੰ ਹੂੰ
ਕਿਆ ਇਹ ਗੱਲ ਸਹੀ ਹੈ ਨਾ?
ਹੂੰ
ਹੈਂ ਊਈਓ ਪਲਾਉਣੇ ਨੂੰ ਰੱਖ ਲਵੇ ਜਾਂ ਤਾਂ ਫਿਰ ਇੱਕ ਇੱਕ ਦੋ ਚਾਰ ਜੋੜੇ ਵਿੱਚ,
ਨਾ ਹੂੰ
ਪਰ ਕਬੂਤਰ ਪਲਾਉਣੇ ਰੱਖ ਲਵੇ ਸਾਲਾ, ਇੱਕ ਅਸਲਾ ਬਣਾ ਲਵੇ ਕੁੜੀ ਚੋਦ।
ਠੀਕ ਹੈ। ਆਪਣੇ ਉਹ ਕਬੂਤਰ ਨੂੰ ਬਾਈ ਰੈਸਟ ਦੇਣੀ ਚਾਹੀਦੀ ਹੈ ਜਿਹੜਾ ਆਪਣਾ ਜੋੜਾ ਆਪਾਂ ਬੱਚੇ ਉੜਦੇ ਚਲੋ ਜਿਹਦੇ ਹਨਾ।
ਹਾਂ
ਭਲਾ ਬਾਈ ਖੁੱਡੇ ਦੇ ਵਿੱਚ ਤਾਂ ਤੁਸੀਂ ਆਪ ਹਿਸਾਬ ਲਾ ਲਿਓ ਬਈ ਕਬੂਤਰ ਆਪਣੇ ਕੋਲ ਬਹੁਤਾ ਭਰਨ ਦੀ ਲੋੜ ਨਹੀਂ। ਉਹਨਾਂ ਵਿੱਚੋਂ ਹੁਣ ਦੇਖੋ ਆਪਾਂ ਨੇ ਮੰਨ ਲਓ ਕਿ ਚਲੋ ਪੰਜਾਹ ਕਬੂਤਰ ਰੱਖੇ ਹੋਏ ਆ ਬਾਈ, ਸਹੀ ਗੱਲ ਜੰਮੋ ਦੱਸ ਨਹੀਂ, ਉਹ ਪੰਜਾਹ ਕਬੂਤਰਾਂ ਦੇ ਵਿੱਚ ਤੇ ਆਪਣੇ ਖੁੱਡੇ ਦੇ ਵਿੱਚ ਲਗਭਗ ਉਹ ਜਿੱਤਾਂ ਵਾਲੇ ਆਪਾਂ ਕੱਢ ਕੇ ਉਹੀ ਦਿਖਾਉਂਦੇ ਆ ਵੀ ਆਹ ਇਹ ਮੇਰੇ ਮੇਨ ਆਹ ਬੜੀਆ।
ਹਾਂ ਹਾਂ
ਫਿਰ ਆਪਾਂ ਯਾਰ ਸਾਰਿਆਂ ਨੂੰ ਕਿਉਂ ਨਹੀਂ ਕਹਿੰਦੇ ਵੀ ਆ ਮੇਨ ਇਹ ਰੱਖਣੇ, ਫਿਰ ਇੰਨਿਆਂ ਦਾ ਕਿਆ ਫਾਇਦਾ ਹਨਾ?
ਹਾਂ ਫਿਰ ਇਹਦਾ ਦੇਖੋ ਹੁਣ ਫਿਰ ਉਹੀ ਹੈ ਨਾ, ਹੁਣ ਮੇਰੇ ਕੋਲ ਸਾਰੇ ਆ, ਅਗਲੇ ਨੂੰ ਕਹੀਦਾ ਵੀ ਬਾਈ ਸਾਰੇ ਚੰਗੇ ਆ, ਕਿਉਂ ਦੱਸ ਦੂਏ ਨੂੰ ਵੀ ਨਹੀਂ ਆ।
ਗੱਲ ਸਹੀ ਹੈ ਨਾ ਬਾਈ ਇਹ ਵੀ ਜੇ ਹਾਂ
ਜੇ ਹੁਣ ਆਪਣਾ ਘਰ ਮੈਂ ਹੀ ਦੇਖ ਲੈ, ਜੇ ਹੁਣ ਘਰਾਂ ਹੀ ਆ, ਹੁਣ ਕੋਈ ਵੀ ਆ, ਹੁਣ ਮੈਂ ਸਿੱਧੀ ਨਸ਼ੇ ਵਾਲੀ ਉਹ ਲਾ ਲੈ, ਨਸ਼ ਘਰਾਂ ਆਪਾਂ ਨਹੀਂ ਖਾਂਦੇ ਹਾਂ, ਇੱਕ
ਹਾਂ
ਹੂੰ
ਉਹ ਹੈ ਉਹ ਇੱਕੇ ਲਬੇੜ ਦਿੰਦਾ ਸਾਰਿਆਂ ਨੂੰ।
ਸਾਰਿਆਂ ਨੂੰ ਲਪੇਟ ਦਿੰਦਾ
ਹਾਂ
ਡੰਗਰ ਵਾਲਾ ਕੰਮ ਹੈ, ਉਹ ਇੱਕ ਲਿਬੜੀ ਵੀ ਸਾਰਿਆਂ ਨੂੰ ਲਬੇੜਦੀ ਹੈ ਨਾ, ਕੋਈ ਸਾਰਿਆਂ ਦਾ ਡੰਡਾ ਵੱਜਦਾ, ਉਹੀ ਕੰਮ ਆਪਾਂ ਕਹਿ ਦਿੰਦੇ ਜੇ ਇੱਕ ਚੰਗਾ ਨਹੀਂ।
ਨਹੀਂ।
ਦੇਖੋ ਮੈਂ ਤਾਂ ਤੁਹਾਨੂੰ ਸਿੱਧੀ ਹਾਂ, ਉਹ ਇੱਕ ਮੈਂ ਐਸਾ ਲਿਬੜੀ ਵੀ ਨਾ ਸਾਰਿਆਂ ਨੂੰ ਲਿਬੜਦੀ ਆ ਨਾ, ਉਹੀ ਆ।
ਹਾਂ ਨਾ ਠੀਕ ਹੈ ਗੱਲ। ਹਾਂ
ਤੁਸੀਂ ਉਹ ਹੈ ਕਬੂਤਰ ਆ ਤਾਂ ਫਿਰ ਸਾਰੇ ਚੰਗੇ ਆ, ਫਿਰ ਸਾਰੇ ਮਾੜੇ ਆ।
ਸਾਰੇ ਮਾੜਾ ਹਾਂ ਗੱਲ ਤਾਂ ਠੀਕ ਹੈ, ਮੈਂ ਸਮਝ ਗਿਆ ਤੇਰੀ ਗੱਲ।
ਹਾਂ ਹਾਂ ਉਹ ਤਾਂ ਉਹ ਨਾ ਨਾ
ਬਾਕੀ ਯਾਰ
ਕਬੂਤਰ ਹੁਣ ਜਿੰਨੇ ਵੀ ਕਬੂਤਰ ਬਾਜ਼ੀਆਂ
ਦੇਖੋ ਇਹ ਤਾਂ ਜਾਨਵਰ ਹੈ,
ਸਮਝਦਾਰ ਬੰਦੇ ਨੂੰ
ਰੱਖੇ ਪਏ ਹੁਣ ਤਾਂ ਬੇਨੇ ਰੱਖੇ ਪਏ ਆ।
ਜੇ ਤੂੰ ਸੇਵਾ ਕਰੂੰਗੇ ਤਾਂ ਦੇਖੋ ਬੋਦੇ ਦਾ ਬੋਦਾ ਨਹੀਂ
ਹੁਣ ਕਬੂਤਰ ਜਿਹੜੇ ਵੀ ਰੱਖੇ ਪਏ ਆ ਸਾਰੇ ਬੇਨੇ
ਸਭ
ਉੜਦਾ।
ਆ।
ਨੂੰ, ਸਭ ਬੰਦੇ ਨੂੰ ਹਰੇਕ ਨੂੰ ਪਤਾ, ਮੈਂ ਨਹੀਂ ਕਹਿੰਦਾ ਵੀ ਦੇਖ ਹਰੇਕ ਬੰਦੇ ਦੀ ਨੌਲੇਜ ਆ ਕਬੂਤਰ ਵਾਲੇ ਬੰਦੇ
ਫਿਰ ਉਹੀ ਹੈ ਨਾ ਵੀ ਬੋਦੇ ਦਾ ਬੋਦਾ ਉੜਦਾ
ਹਰੇਕ ਬੰਦੇ ਦੇ ਖੁੱਡੇ ਦੇ ਵਿੱਚ ਕਬੂਤਰ ਚੰਗੇ ਆ।
ਚੰਗੇ ਬੈਠੇ ਹਰੇਕ ਦੇ ਕੋਲ, ਆਏ ਨਹੀਂ ਹੈਗਾ ਵੀ ਨਹੀਂ, ਕਿਉਂਕਿ ਅਗਲਾ ਲੈ ਕੇ ਆਉਂਦਾ ਟੂਰਨਾਮੈਂਟ ਵਿੱਚ, ਉਹ
ਯਾਰ, ਅਸਾਂ ਕਿਉਂ ਕਹਿ ਦਈਏ ਮਾੜੇ ਹਾਂ
ਹੁਣ ਇਹ ਮਾੜਾ ਚੀਜ਼, ਮਾੜੀ
ਕਰਕੇ ਅੜਾ ਕੇ ਲੈ ਕੇ
ਯਾਰ
ਮਾੜੀ
ਆਉਂਦਾ ਅਗਲਾ।
ਜੇ ਅਗਲਾ ਨੇ ਆਪਣੇ ਮਾਨ
ਚੀਜ਼ ਰੱਖਦਾ ਕੌਣ?
ਅਗਲਾ ਪੈਸੇ ਖਰਾਬ ਕਰਨ ਥੋੜਾ ਹੁੰਦਾ,
ਹਾਂ ਪੈਸੇ ਥੋੜੀ ਆ
ਹਾਂ।
ਕਿਸਮਤ ਆ ਯਾਰ ਇਹ ਤਾਂ।
ਨਾ।
ਬਾਕੀ ਬਾਈ ਬੰਦੇ ਦੇ ਜਿਹੜੀ ਮੱਥੇ 'ਤੇ ਲਿਖੀ ਵੀ ਉਹਨੂੰ ਮਿਟਾ ਨਹੀਂ ਸਕਦਾ ਕੋਈ ਹਨਾ, ਜੋ ਕਹਿੰਦੇ ਉਹਨੇ ਬੀਜਿਆ ਪਿਆ ਜਿਹਾ ਜਿਹਾ ਉਹ ਜਿਹਾ
ਹਾਂ ਹੂੰ
ਜਿਹੜੇ ਮਾਲਕ ਨੇ
ਬਾਕੀ ਕੀ
ਵੱਢ ਲੈਂਦਾ।
ਲਿਖ ਤੇ
ਦੇਖੋ ਰੌਂਡੀ ਨਾ ਕਰੋ ਕਿਸੇ ਗੱਲ ਵੀ ਬਾਜੀ ਮਾ ਸਾਫ ਗੱਲ ਹੈ,
ਹੂੰ।
ਰੌਲਾ ਨਾ ਪਾਓ, ਰੌਲਾ ਨਾ ਪਾਓ, ਉਹ ਲੜਨ ਵਾਲਾ ਕੰਮ ਨਾ ਕਰੋ।
ਨਾ ਰੌਲਾ ਨਾ ਪਾਓ। ਹੂੰ
ਜੇ
ਯਾਰ ਆਪਣਾ ਚਲੋ
ਹੁਣ ਖੈਰਾ
ਕਬੂਤਰਬਾਜੀ ਚਲਾਉਣੀ ਆ
ਬਾਈ,
ਇੱਕ
ਬਾਬਾ ਦਾ
ਤਾਂ
ਬਾਈ ਇੱਕ ਗੱਲ
ਆਏ ਆ ਬਾਈ,
ਲੜਨ ਵਾਲਾ ਕੰਮ ਨਾ ਕਰੋ।
ਹੋਰ ਹੋਈ ਆ ਹੈ ਬਾਈ, ਇੱਕ ਗੱਲ ਹੋਰ ਆ ਸੁਣ ਲਓ।
ਕਾਪੀ ਹਾਂ, ਕਾਪੀ ਵਾਲੇ ਸਿਰ ਦੇ,
ਮੈਂ ਨਾ ਬਾਈ
ਹਾਂ
ਕਾਪੀ ਵਾਲੇ ਦੇ ਸਿਰ ਪਰ ਸਾਰੀ ਗੇਮ ਹੁੰਦੀ ਆ।
ਹਾਂ ਬਾਈ ਜ਼ਿਆਦਾਤਰ ਨਾ ਇੱਕ ਚੀਜ਼ ਤੁਸੀਂ ਸਾਰਿਆਂ ਨੂੰ ਪਤਾ, ਤੁਹਾਨੂੰ ਹੁਣ ਤਾਂ ਦੱਸਣ ਚਲੋ ਅਮ ਗੱਲ ਕਰਦੇ ਆਪਾਂ ਤਾਂ ਇੱਕ ਬੈਠੇ ਆ ਬਾਈ, ਜ਼ਿਆਦਾ ਨਾ ਬਾਜੀ 'ਚ ਕਬੂਤਰ ਉੱਡਦੇ ਹੁੰਦੇ ਆ ਨਾ, ਤਾਂ ਉੱਥੇ ਕਿਆ ਬਾਈ ਇੱਕ ਚੀਜ਼ ਦੇਖਣ ਨੂੰ ਹਰੇਕ ਜਗ੍ਹਾ ਮਿਲਦੀ ਯਾਰ, ਉਹ ਚਾਹੀਦੀ ਨਹੀਂ ਪੈਸੇ ਬਾਈ।
ਜੇ ਕਾਪੀ ਵਾਲਾ ਬੰਦਾ ਵਧੀਆ ਹੋਵੇ।
ਦੱਸਾਂ ਚੀਜ਼ ਕਿਆ ਉਹ ਉਹ ਜਦੋਂ ਨਾ ਕਹਿ ਦਿੰਦੇ ਬਾਈ ਕਬੂਤਰ ਉੱਚੀ ਚਲੇ ਗਏ, ਰੰਗ ਨਹੀਂ ਚੈੱਕ ਹੁੰਦਾ, ਇਹਨਾਂ ਦਿਨਾਂ ਦੀ ਗੱਲ ਆ ਇਹ। ਤੇ ਬਾਈ ਉੱਥੇ ਹੁਣ ਹਰੇਕ ਬੰਦੇ ਦੇ ਮਨ 'ਚ ਲਾਲਚ ਆਉਂਦਾ ਵੀ ਮੈਂ ਆਪਣਾ ਹੀ ਬਣਾ ਲਵਾਂ, ਕਿਉਂਕਿ ਯਾਰ ਸੱਚੀ ਗੱਲ ਹੈ ਇਹਦੇ ਵਿੱਚ ਬਾਈ, ਸਹੀ ਗੱਲ ਹੈ ਨਾ,
ਹਾਂ
ਨਹੀਂ ਝੂਠ ਬੋਲ ਕੇ ਫਾਇਦਾ ਕੋਈ ਨਹੀਂ।
ਹੈ ਨਹੀਂ? ਉਹ ਉੱਚੀ ਚੜੇ ਵੇ ਤਿੰਨ ਚਾਰ, ਉੱਥੇ ਕਬੂਤਰ ਉੜੇ ਵੇ ਪੰਜਾਹ, ਉਹਨਾਂ ਵਿੱਚੋਂ ਫਿਰਦੇ ਉੱਚੀ ਤਿੰਨ ਹੈ, ਤਿੰਨ ਤੇ ਬਾਕੀ ਥੱਲੇ ਉੱਡਦੇ ਉਹੀ ਦਸ ਕੁ।
ਹੂੰ ਹਾਂ
ਤੇ ਉਹਦੇ ਵਿੱਚ ਹੁਣ ਦਸ ਬੰਦੇ ਕਹਿੰਦੇ ਹੁੰਦੇ ਆ ਉਹ ਮੇਰਾ ਹੀ ਆ, ਉਹ ਮੇਰਾ ਹੀ ਆ।
ਮੇਰੇ ਯਾਰ
ਯਾਰ ਉਹ ਤੁਸੀਂ ਚੁੱਪ ਕਰਕੇ ਬਹਿ ਜਾਓ। ਜਦੋਂ ਉਹ ਬਾਈ ਉਹ ਕਾਪੀ ਵਾਲਾ ਵੀ ਕਹਿੰਦਾ ਹੁੰਦਾ ਵੀ ਬਾਈ ਥੱਲੇ ਆਉਂਗੇ ਉੱਪਰਲੇ ਉਹ ਵਿੱਚ ਪੈ ਜੂਗੇ ਹੈਂ, ਪਰ ਉੱਥੇ ਬੰਦੇ ਬਾਈ ਟਿੱਕੇ ਨਹੀਂ ਪੈਂਦੇ।
ਹਾਂ ਹਾਂ ਟੁੱਟ ਹਾਂ
ਬੱਚੇ ਨੂੰ ਮੈਂ ਕਹਿੰਦਾ ਤਿੰਨ ਜਿੰਨਾ ਚਿਰ ਉਹ ਥੱਲੇ ਨਹੀਂ ਆਉਂਦੇ ਉਹਨਾਂ ਚਿਰ ਤਾਂ ਨਾ ਉੱਥੇ ਲੜਾਈ ਨੂੰ ਕੌਣ ਹੈ।
ਨਹੀਂ, ਕਾਪੀ ਵਾਲੇ ਵੀ ਹਲੇ ਰੌਲਾ ਪਾਉਂਦੇ ਯਾਰ, ਕਾਪੀ ਵਾਲੇ ਬਾਅਦ ਚ ਕੱਟ ਦਿੰਦੇ ਆ,
ਹੂੰ
ਭਾਈ ਦੇਖੋ ਕਾਪੀ ਵਾਲਾ ਐ ਨਹੀਂ ਨਾ ਕੱਢਦਾ,
ਕਾਪੀ ਵਾਲੇ ਬਾਅਦ ਚ ਕੱਟ ਦਿੰਦੇ ਆ, ਕਹਿੰਦੇ ਨੇ ਹਾਂ
ਕਾਪੀ ਵਾਲੇ ਨੂੰ ਦਿਖਾਵੇ ਨਾ ਚੰਗੀ ਤਰ੍ਹਾਂ,
ਜਿਹੜਾ ਉੱਪਰ ਤੇ ਆ ਗਿਆ ਨਾ ਵੀ ਉਹ ਆ ਗਿਆ ਮੇਰਾ।
ਉਹ ਫਿਰ ਵੀ ਕਰਦੇ ਨੇ ਸਾਲੇ ਕਾਪੀ ਵਾਲੇ। ਰਾਮੀ ਕੱਪ ਰੌਲਾ ਪਾਉਂਦੇ ਹੋ ਕਾਪੀ ਵਾਲੇ ਆ, ਰੌਲਾ ਕਾਪੀ ਵਾਲੇ ਪਾਉਂਦੇ ਆ।
ਬਾਈ ਇੱਕ ਇੱਕ ਚੀਜ਼ ਹੋਰ ਆ,
ਹਾਂ
ਹਾਂ
ਜਿਹੜੇ ਟੱਚ ਵਾਲੇ ਕਬੂਤਰ ਆ ਉਹ ਕੱਟਣੇ ਚਾਹੀਦੇ ਜਾਂ ਨਹੀਂ ਕੱਟਣੇ ਚਾਹੀਦੇ?
ਟੱਚ ਵਾਲੇ ਕੱਟਣੇ ਹੀ
ਨਾ ਟੱਚ ਵਾਲਾ ਕਬੂਤਰ
ਟੱਚ
ਚਾਹੀਦੇ।
ਕੱਟਣਾ ਚਾਹੀਦਾ।
ਟੱਚ ਵਾਲੇ
ਜਿੰਨਾ ਚਿਰ ਕਬੂਤਰ
ਟੱਚ ਵਾਲਾ ਨਾ ਜੇ ਦੁਬਾਰੇ ਟੱਚ
ਨੂੰ ਤਾਂ ਲੋੜ ਹੀ ਨਹੀਂ
ਸੁਣੋ,
ਮਾਰ ਜਵੇ
ਹੈ,
ਹੈਂ
ਜਿੰਨਾ ਚਿਰ ਕਬੂਤਰ ਫੰਗ ਇਕੱਠੇ ਕਰਕੇ ਬੈਠਦਾ ਨਹੀਂ, ਉਨਾ ਚਿਰ
ਜਦ ਹੀ ਬੈਠਦਾ ਨਹੀਂ ਹੈ।
ਹੂੰ ਸਾਡਾ ਦੋ ਵਾਰ ਕਬੂਤਰ ਇਦਾਂ ਹੀ ਕੱਟਿਆ,
ਕਬੂਤਰ ਬੈਠਾ ਮੰਨਿਆ ਨਹੀਂ ਜਾਂਦਾ ਹੈ। ਜਿਹੜਾ ਕਬੂਤਰ ਟੱਚ ਮਾਰ ਗਿਆ ਨਾ ਉਹ ਗਲਤ ਆ,
ਬਾਈ, ਹੁਣ ਨਾ ਬਾਈ ਹੁਣ ਨਾ ਵੀ ਗੱਲ ਸੁਣਨੇ ਹੁੰਦੀ ਆ,
ਨਾਲੇ ਦੇਖਿਆ ਵੀ ਨਹੀਂ।
ਉਹ ਨਹੀਂ ਕੱਟਣਾ ਚਾਹੀਦਾ।
ਹੁਣ ਬੰਦਾ ਰੋਟੀ ਖਾਣ ਚਲੇ ਜਾਂਦਾ ਏ, ਕਹਿ ਦਿੰਦੇ ਬਾਈ ਫਲਾਣਾ, ਤੀਆ ਬੰਦਾ ਕਹਿ ਦਿੰਦਾ ਕੋਈ ਬਾਜੀ 'ਚ ਵੀ ਬਾਈ ਆ ਟੱਚ ਮਾਰ ਗਿਆ।
ਕੀ ਆ ਬੰਦੇ ਕਹਿੰਦਾ ਅਸੀਂ ਦੇਖਿਆ ਵੀ ਟੱਚ ਮਾਰਦਾ,
ਹੁਣ ਦੱਸੋ ਬੰਦਾ ਕਿਆ ਕਹੇ ਉੱਥੇ, ਕਿਸੇ ਨਾਲ ਬਹਿਸੇ ਜਾਂ ਲੜੇ,
ਅਸੀਂ
ਬਾਈ ਸੁਣਨੇ ਨੂੰ ਗੱਲ
ਭਾਈ
ਦੇਖਿਆ ਵੀ
ਕਬੂਤਰ ਦੇਖੋ ਜਿਹੜੇ ਨੇ
ਕੱਟ ਦੋ।
ਆਪ, ਅਸੀਂ ਦੇਖਿਆ ਵੀ ਟੱਚ ਮਾਰਦਾ
ਟੱਚ ਜਿਹੜੇ ਨੇ ਟੱਚ ਮਾਰਨਾ ਉਹ ਤਾਂ ਬੈਠ ਜਾਂਦਾ ਕਬੂਤਰ, ਉਹ ਤਾਂ ਉੱਠਦਾ ਹੀ ਨਹੀਂ ਹੈ ਕਬੂਤਰ।
ਆ ਬੈਠ ਜਾਂਦਾ ਯਾਰ। ਕਬੂਤਰ ਬਾਜੀ
ਮੈਂ ਉਹੀ ਗੱਲ ਕਹਿੰਦਾ ਵੀ ਕੱਟਣਾ
ਹਾਂ
ਬਾਜੀ ਨਿਬੇੜ ਕੇ ਬੈਠਿਆ,
ਚਾਹੀਦਾ ਜਾਂ ਨਹੀਂ?
ਆ ਫਿਰ ਆਹ ਤਾਂ ਗਲਤ ਹੈ ਨਾ,
ਹਾਂ
ਬਾਜੀ ਨਿਬੇੜ ਕੇ ਬੈਠਿਆ ਕਬੂਤਰ।
ਤਾਂ ਹੀ ਕਹਿੰਦਾ ਵੀ ਆਹ ਗਲਤ ਹੈ।
ਇਹ ਨਹੀਂ
ਵੀ ਜ਼ਿਆਦਾ ਫੰਗ ਛੱਡ ਕੇ ਬੈਠ ਗਿਆ ਕਬੂਤਰ, ਫੇਰ ਤਾਂ ਚਲੋ ਮੰਨ ਲੈਂਦੇ ਵੀ ਕੱਟ ਦੋ ਯਾਰ।
ਹਾਂ
ਜਿਹੜਾ ਟੱਚ ਮਾਰ ਗਿਆ ਉਹ ਉਹ ਵੀ ਕੱਟ ਦਿੰਦੇ ਆ ਯਾਰ।
ਹਮੇਸ਼ਾ ਬਾਤ ਜਾਂ ਕਬੂਤਰ ਕਬੂਤਰ ਜਾਂ ਪੈਰ ਬੈਠ ਗਿਆ ਨਾ ਥੱਲੇ,
ਆਹ ਹੁਣ ਆਹ ਖੈਰ
ਨਾਲੇ ਇਹ ਰੂਲ ਬਾਈ ਬਣਾਏ ਤੇ ਵੀ ਜਿਹੜਾ ਫੰਗ ਬੰਦ ਕਰਕੇ ਬਹਿੰਦਾ ਕਬੂਤਰ ਉਹ ਕੱਟਿਆ ਜਾਊਗਾ।
ਇਹ ਰੂਲ ਬਣਨਾ ਚਾਹੀਦਾ। ਹਾਂ
ਉਹ ਕਬੂਤਰਬਾਜੀ ਮੈਂ ਰੂਲ ਯਾਰ ਕੋਈ ਨਹੀਂ ਮੰਨਦਾ ਹੈਗਾ, ਰੂਲਾਂ ਨੂੰ ਤਾਂ ਸਮਝਦੇ ਕੁਛ ਨਹੀਂ ਹੈ
ਹੂੰ
ਕੱਟ ਦਿੰਦੇ ਆ ਯਾਰ ਜਦੇ।
ਰੂਲਾਂ ਨੂੰ।
ਗਲਤ ਕੱਟਦੇ ਆ।
ਹੁਣ ਕਿਆ ਕਰੇ ਬੰਦਾ, ਕਿਆ ਲੜੇ ਕਿਆ ਕਰੇ ਉਹ ਉੱਥੇ ਬੰਦਾ।
ਇਹ ਨਾ ਸੁਣਨੇ ਚ ਆਉਂਦੀ ਆ ਬਈ ਨਾ
ਬੜੇ ਸਮਾਣੇ ਬਾਜੀ ਹੋਈ ਤੀ,
ਨਾ ਹੁਣ ਤਾਂ
ਹਰੇਕ ਪਿੰਡ ਦੇ ਵਿੱਚ ਕਮੇਟੀ ਚਾਹੀਦੀ
ਬੜੇ ਸਮਾਣੇ ਬਾਜੀ ਹੋਈ ਤੀ, ਬੜੇ ਸਮਾਣੇ ਮੈਂ ਵੀ ਛੱਡਿਆ ਤਾ ਕਬੂਤਰ ਉੱਥੇ ਬੜੇ ਸਮਾਣੇ ਹੋ ਗਏ ਪੰਜ ਸੱਤ ਸਾਲ ਦੀ ਗੱਲ ਆ ਇਹ।
ਹੂੰ ਹੂੰ
ਕਬੂਤਰ ਬੰਦੇ ਟੱਚ ਮਾਰ ਗਿਆ, ਕਹਿੰਦੇ ਕਬੂਤਰ ਟੱਚ ਮਾਰ ਗਿਆ, ਕਹਿੰਦਾ ਬੈਠਿਆ ਤਾਂ ਨਹੀਂ,
ਹੂੰ ਹੂੰ
ਹੂੰ
ਕੱਟਿਆ ਨਹੀਂ ਕਬੂਤਰ ਉਹ।
ਆ ਫਿਰ ਉਹ
ਹੂੰ
ਕਹਿੰਦਾ ਜਿੰਨਾ ਚਿਰ ਕਬੂਤਰ ਦੇ ਫੰਗ ਚੱਲਦੇ ਆ ਨਾ, ਉਹ ਕਬੂਤਰ ਕੱਟਣ ਦਾ ਮਸਲਾ ਨਹੀਂ ਬਣਦਾ ਹੈਗਾ।
ਹੂੰ ਹੂੰ
ਜਾਂ ਕਬੂਤਰ ਫੰਗ ਰੋਕ ਕੇ ਬੈਠ ਗਿਆ
ਮੈਂ ਜ਼ਿਆਦਾ ਮੰਨਿਆ।
ਹੂੰ
ਉਹ ਕੱਟਿਆ ਜਾਂਦਾ ਹੈ। ਆਹ ਕਾਪੀ ਵਾਲੀ ਵੀ ਗੱਲ ਤਾਂ ਪਹਿਲੇ ਕਬੂਤਰ ਰੋਕ ਲੰਘ ਜਾਂਦਾ
ਕਰਨਾ ਚਾ ਇਹ ਤਾਂ ਰੂਲ ਪੱਕਾ ਹੀ ਕਰ ਦੇਣਾ ਚਾਹੀਦਾ।
ਆਹ ਯਾਰ ਹੁਣ ਐਦਾਂ ਤੇ ਆਹ ਕਰਕੇ ਆਏ ਲੰਘ ਗਿਆ,
ਦਰਖਤ ਦੇ ਕੋਲ ਨੂੰ, ਟੱਚ ਮਾਰ ਗਿਆ ਕਹਿੰਦੇ ਨਹੀਂ। ਹਾਂ
ਦੋ ਵਾਰ ਬਾਈ ਆਏ ਹੋ ਉਹ
ਉਹਦੇ ਵਿੱਚ ਉਹਨੇ ਕਿਆ ਦਮ ਦੇ ਲਿਆ।
ਹਾਂ ਕਹਿੰਦਾ
ਚੱਲ ਸੋਨੀ ਸੋਨੀ ਦਾ ਦੋ ਵਾਰ ਕਬੂਤਰ ਇਦਾਂ ਹੀ ਕੱਟਿਆ,
ਗਲਤ ਕੱਟਿਆ ਕਬੂਤਰ,
ਆ ਫਿਰ ਆਹ ਤਾਂ ਗਲਤ ਹੈ ਨਾ।
ਉਹ
ਇਹ ਰੂਲ ਨਹੀਂ ਕੱਟਿਆ, ਇਹ ਰੂਲ ਗਲਤ ਆ।
ਹੁਣ ਇੱਥੇ ਵੀ ਕਮੈਂਟਾਂ ਦੇ ਵਿੱਚ ਇਹ ਗੱਲ ਵੀ ਤੈਨੂੰ ਮੈਂ ਦੱਸਾਂ, ਤੈਨੂੰ ਮੈਂ ਦੱਸਦਾ ਵੀ ਟਕਾਉਣਾ ਨਹੀਂ ਦੁਨੀਆ ਨੂੰ ਹੈਗਾ।
ਦੋਏ ਵਾਰ ਸੇਮ ਬੰਦੇ ਨੇ ਕਟਾਇਆ, ਨਾਲੇ ਪਤਾ ਨਹੀਂ ਲੱਗਦਾ ਹੀ ਆ ਉਹਦੇ ਨਾਲ।
ਇੱਥੇ ਵੀ ਬੰਦੇ ਨੇ ਕਹਿਣਾ ਲੈ ਜਿਹੜਾ ਟੱਚ ਮਾਰ ਕੇ ਤਾਂ ਥੱਕ ਗਏ। ਵੀ ਤੁਸੀਂ ਆਪ ਸੋਚੋ, ਹੁਣ ਤੁਸੀਂ ਭੱਜਦੇ ਜਾਂਦੇ ਆ ਪਾਣੀ ਵੀ ਨਹੀਂ।
ਇਹ ਟੱਚ ਮਾਰ ਕੇ ਬਹਿ ਜਾਵੇ, ਹੁਣ ਟੱਚ ਮਾਰ ਕੇ ਦੋ ਦੂਈ ਵਾਰ ਬਹਿ ਜਾਊਗਾ।
ਇੱਕ ਇੱਕ ਬਾਈ ਚਾਚੇ ਇੱਕ ਇੱਕ ਗੱਲ ਆ, ਇੱਕ ਸੱਚੀ ਗੱਲ ਕਰਦੇ ਆਪਾਂ ਤਾਂ,
ਹੂੰ ਜਿਹਨੇ ਬਹਿਣਾ ਉਹਨੇ ਤਾਂ ਬੈਠੇ ਜਾਣਾ ਫਿਰ।
ਹਾਂ
ਰਵੀ ਗੱਲ ਤਾਂ ਪੂਰੀ ਸੁਣ ਲਓ। ਤੇ ਗੱਲ ਪਤਾ ਕਿਆ ਹੈ, ਹੁਣ ਦੇਖ ਬੰਦੇ ਭੱਜਦੇ ਰੇਸਾਂ ਵਿੱਚ ਭੱਜਦੇ, ਜਿਹੜੀਆਂ ਗੱਲਾਂ ਉਹ
ਹਾਂ
ਹਾਂ
ਰੇਸਾਂ 'ਚ ਭੱਜਦੇ ਭੱਜਦੇ ਪਾਣੀ ਬੋਤਲ ਚੱਕ ਕੇ ਕਈ ਵਾਰ ਚੱਕ ਹੁੰਦੀ, ਕਈ ਵਾਰ ਚੱਕ ਨਹੀਂ ਹੁੰਦੀ, ਐਂ ਸਾਈਡ 'ਤੇ ਪਈ ਹੁੰਦੀ ਆ, ਉਹ ਪਾਣੀ ਪੀ ਇੱਕਣੀ ਪਈ ਨੱਠ ਨੱਠਦੇ ਪੀਂਦੇ ਆ।
ਹਾਂ ਹਾਂ
ਹੁਣ ਇਹਦੇ 'ਚ ਵੀ ਇਹੀ ਆਉਂਦਾ, ਜਾਂ ਤਾਂ ਉਹ ਰੁਕੇ ਦਮ ਲਵੇ ਤਾਂ ਉਹਨੂੰ ਰੈਸਟ ਮਿਲਣੀ ਆ ਹੈਂ। ਅਰ ਉਹ ਤੇ ਜੇ ਬੈਠ ਗਏ ਉਸ ਕੇ ਜਗ੍ਹਾ ਤੇ ਜੋੜ ਖੜ ਜਣੇ ਆ ਹੈਂ, ਹਾਂ ਹੁੱਲ ਨਹੀਂ ਹੋਣਾ।
ਮੁੜ ਕੇ ਤਾਂ ਉੱਠਦੇ ਹੀ ਨਹੀਂ ਆ ਫਿਰ।
ਇੱਕ ਨੇ ਯਾਰ ਆਪਾਂ ਉਹਨੂੰ ਟੱਚ ਵਾਲੇ ਨੂੰ ਕਹਿ ਨਹੀਂ ਸਕਦੇ ਆਹ ਕਿਆ ਕਰ ਗਿਆ ਉਹ ਇੰਨੇ ਵਿੱਚ, ਕਿਆ ਉਹ ਦਮ ਲੈ ਗਿਆ।
ਹੂੰ ਇਹਦਾ ਰੂਲ ਫਿਰ ਪੱਕਾ ਹੀ
ਆ ਤਾਂ ਐ ਬੈ ਐ ਆ ਤਾਂ ਐ ਬਹਿ ਕੇ ਐ
ਆਹ ਤਾਂ ਫਿਰ
ਹਾਂ ਹਾਂ ਬਹਿ ਕੇ ਹਾਂ
ਉੜੇ, ਫੇਰ ਮੰਨਿਆ ਜਾਂਦਾ ਬਹਿ ਕੇ ਉੜ ਗਿਆ ਭਾਈ।
ਆ, ਫੰਗ ਬੰਦ ਕਰਕੇ ਬੈਠ ਗਿਆ।
ਵੀ ਬੰਦ ਕਰਕੇ ਵਾਂਗਾ, ਹਾਂ ਫੇਰ ਉੜਿਆ।
ਕਬੂਤਰ ਫੰਗ ਬੰਦ ਕਰਕੇ ਉਹਨੂੰ ਕੱਟਿਆ ਜਾਣਾ ਚਾਹੀਦਾ। ਜਿਹੜਾ ਕਬੂਤਰ ਟੱਚ ਮਾਰ ਕੇ ਪੰਜਾ ਲਾ ਕੇ ਐ ਜਾਂ ਜਾਂਦਾ ਲਾਏ, ਉਹ ਕਬੂਤਰ ਕੱਟ ਨਹੀਂ ਹੋਣਾ ਚਾਹੀਦਾ।
ਬਾਈ। ਕਮੇਟੀ ਕਮੇਟੀ ਪਿੰਡ ਦੇ ਵਿੱਚ ਨਾ ਜਿੱਕਣਾ ਇੱਕ ਇੱਕ ਮੇਨ ਬੰਦਾ, ਜਿੱਕਣਾ ਹੁਣ ਉੱਥੇ ਇਕੱਠ ਹੋਇਆ ਤਾ ਨਾ ਆਪਣੇ
ਇਹ ਰੂਲ ਗਲਤ ਆ।
ਹੂੰ
ਆਪਣਾ ਹਨਾ ਪੈਲਸ ਵਿੱਚ, ਉੱਥੇ ਬਾਈ ਉਹ ਬੰਦੇ ਜਿੱਕਣਾ ਉਹਦੇ ਜਰੀਏ ਜਿੱਕਣਾ ਹੁਣ ਨਾ ਕਹਿੰਦੇ ਵੀ ਇਕੱਲੇ ਇਕੱਲੇ ਪਿੰਡ ਦੇ ਵਿੱਚ ਗੱਲ ਕਰਦੇ ਨੇ,
ਹੂੰ
ਕਮੇਟੀਆਂ ਬਣਾਈਆਂ ਉਹਨੇ, ਜੱਗਾ ਧਾਲੀਵਾਲ ਉਹਨੇ ਕਮੇਟੀਆਂ ਬਣਾਈਆਂ।
ਕਮੇਟੀਆਂ ਬਣਨੀਆਂ ਇਕੱਲੇ ਇਕੱਲੇ ਬਾਈ। ਕਿਸੇ ਵੀ ਗਰੀਬ ਬੰਦੇ ਦੇ ਨਾਲ ਬਾਜੀ ਦੇ ਵਿੱਚ ਧੱਕਾ ਨਹੀਂ ਹੋ ਜਾਂਦਾ
ਧੱਕਾ ਨਹੀਂ ਹੋਊਗਾ,
ਹਾਂ
ਹੈ।
ਕਹਿੰਦਾ ਹੋਊਗਾ ਨਹੀਂ।
ਜਿੱਕਣਾ ਹੁਣ ਕਲੱਬ ਬਣੇ ਵੀ ਲੋਕਾਂ ਦੇ, ਇਕੱਲੇ ਗਰੀਬ ਇੱਕ ਬੰਦਾ ਚੰਗਾ ਉੱਡਦਾ, ਉਹਦਾ ਕਬੂਤਰ ਕਟਾ ਦਿੰਦੇ ਧੱਕਾ ਕਰਕੇ ਉਹਦੇ।
ਹੂੰ
ਹੂੰ
ਹੁਣ ਉਹ ਕੰਮ ਹੋਊਗਾ ਨਹੀਂ ਬਾਈ ਇੱਕਣਾ।
ਹੂੰ
ਇੱਥੇ ਵੀ ਉਹ ਰੱਖਿਆ ਤਾ ਨਾ ਮੋਰਿੰਡਾ, ਜਦੋਂ ਮੈਂ ਤੈਨੂੰ ਕਰਿਆ ਤਾ ਫੋਨ।
ਆਪਣੇ ਵੀ ਬਣਨੀ ਚਾਹੀਦੀ, ਉਰੇ ਵੀ ਬਣਨੀ ਚਾਹੀਦੀ।
ਹੋਇਆ ਇਹਨਾਂ ਨੇ
ਆਪਾਂ ਕਮੇਟੀ 'ਚ ਆਪਣਾ ਨਾਂ ਹੋਣਾ ਚਾਹੀਦਾ।
ਆਪਣੇ ਵੀ ਇੱਧਰ
ਸੰਤ ਹੁਣੀ ਗਏ ਤੇ ਸੰਤ ਮਾਮੂਪੁਰੀਏ ਗਏ ਤੇ ਇਹ।
ਯਾਰ ਜਰਦੇ ਨਹੀਂ ਆ, ਅਗਲਾ ਮਿਹਨਤ
ਆਪ ਨਹੀਂ ਕਰਦਾ ਹੁਣ।
ਹਾਂ
ਮੈਂ ਤਾਂ ਕਰਦਾ ਯਾਰ ਸਾਰਾ ਸਾਰਾ ਕਬੂਤਰਾਂ ਭਰੇ ਆ ਉਹ,
ਕਰਦਾ ਆਪਣਾ ਖਾਂਦਾ। ਨਹੀਂ ਜੇ ਬਾਜੀ ਮੈਂ ਨਹੀਂ ਛੱਡਣਾ ਨਾ ਛੱਡੋ।
ਸਹੀ ਗੱਲ ਆ।
ਨਾ ਛੱਡੋ ਯਾਰ।
ਹਾਂ ਦਾਮ
ਬਸ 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 ਚਲੋ।
ਪਰ ਵੀਰੇ
ਦਾਮ ਹੈਗਾ ਅਗਲੇ ਪਾ ਛੱਡ ਦੋ।
ਹੂੰ
ਪਰ ਵੀਰੇ ਇੱਕ ਗੱਲ ਹੈਗੀ ਆ, ਜਿਹੜਾ ਬੰਦੇ ਰੱਖੇ ਵੇ ਸਾਰਿਆਂ ਨੇ ਜਿੰਨੇ ਵੀ ਬਾਈ ਬਾਈ ਉਹ ਬੰਦੇ ਦੀ ਮਿਹਨਤ ਬਹੁਤ ਆ ਯਾਰ ਹਨਾ, ਉਹ ਜਿੱਤਦਾ ਏ ਵੀਰੇ, ਉਹਦੀ
ਹੂੰ
ਨਹੀਂ ਉਹ ਕੋਈ ਬਾਜੀ ਬੂਜੀ ਆ ਅਗਲੇ ਪਾ ਕਬੂਤਰ ਕਹਿੰਦੇ ਪੂਰੇ ਹੋਲੇ।
ਮਿਹਨਤ ਨਹੀਂ ਲੋਕ ਦੇਖਦੇ ਯਾਰ।
ਮੈਂ ਤਾਂ ਮਾੜਾ ਜਿਹਾ ਸੁਣਿਆ ਹੀ ਤਾਂ ਫੋਨ ਕਰਦਾ ਤਾਂ ਕਹਿੰਦਾ ਵੀ ਐਂ ਕਹਿੰਦੇ ਵੀ ਤੇਰਾ ਕੋਈ ਮਾਲ ਨਹੀਂ ਜੀ ਆ।
ਉਹ ਜਿੱਦਬਾਜ਼ੀ ਬਣ ਜਾਂਦੇ ਯਾਰ,
ਜਿੱਦਬਾਜ਼ੀ ਕਰਦੇ ਆ।
ਉਹ ਤਾਂ ਯਾਰ ਗਲਤ
ਚਲੋ
ਸ਼ੌਂਕ ਨਹੀਂ ਕਰਦੇ ਯਾਰ,
ਹੈ ਗੇਮ।
ਕਿਆ ਕਹਿ ਸਕਦੇ ਹੈ ਨਾ।
ਨਜ਼ਾਰਾ ਨਹੀਂ ਲੈਂਦੇ ਹੈਗੇ ਲੋਕ।
ਹਾਂ ਗੇਮ ਖਰਾਬ ਕਰਦੇ ਨੇ।
ਹੁਣ ਬਾਈ ਦੋ ਇਜਾਜ਼ਤ ਹੋ ਗਿਆ ਹਨੇਰਾ, ਵੀਡੀਓ ਵੀ ਥੋੜੀ ਹੁਣ ਹਨੇਰੇ 'ਚ ਖਰਾਬ ਜੀ ਹੋਣ ਲੱਗ ਗਈ, ਫਿਰ ਸਵਾਦ ਨਹੀਂ ਆਉਂਦਾ ਗੱਲਾਂ ਕਰਨ ਦਾ ਵੀ ਹਨਾ। ਕਿਤੇ ਵਿਹਲਾ ਟਾਈਮ ਹੋਊਗਾ ਫਿਰ ਲੰਬੀ ਵੀਡੀਓ ਬਣਾਵਾਂਗੇ ਆਪਾਂ, ਬੈਠ ਕੇ ਗੱਲਬਾਤ ਕਰੂੰਗੇ।
ਹਾਂ
ਠੀਕ ਆ ਫਿਰ।
ਬਾਕੀ ਸਤਿ ਸ੍ਰੀ ਅਕਾਲ ਬਾਈ, ਹੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ ਨਾ ਜੀ।
ਠੀਕ।
ਧੰਨਵਾਦ ਸਾਰਿਆਂ ਦਾ।